ਸਤਿ ਸ਼੍ਰੀ ਅਕਾਲ, ਆਦਾਬ। Radio Punjab Today ਦੇ ਪ੍ਰੋਗਰਾਮ ਸ਼ਮਾਦਾਨ ਵਿੱਚ ਤੁਹਾਡਾ ਸਵਾਗਤ ਹੈ। ਮੈਂ ਹਾਂ ਗੁਰਦਰਸ਼ਨ ਸਿੰਘ ਸੰਧੂ, ਇਸ ਵਕਤ ਬਠਿੰਡਾ ਸਟੂਡੀਓ ਤੋਂ ਤੁਹਾਡੇ ਨਾਲ ਜੁੜਿਆ। ਅੱਜ ਤਰੀਕ 1 ਅਪ੍ਰੈਲ ਹੈ ਤੇ ਦਿਨ ਮੰਗਲਵਾਰ। ਦੇਸ਼ ਭਰ ਦੀਆਂ ਖਾਸ ਖਬਰਾਂ ਲਈ ਆਪਾਂ ਫਿਰ ਅੱਜ ਜੁੜੇ ਹਾਂ ਤੇ ਸਰਦਾਰ ਬਖਤੌਰ ਸਿੰਘ ਢਿੱਲੋਂ ਹੁਣਾਂ ਦੇ ਨਾਲ ਕਰਾਂਗੇ ਗੱਲਬਾਤ ਕਿ ਅੱਜ ਕੀ ਵਾਪਰਿਆ ਸਾਰਾ ਦਿਨ Punjab ਦੇ ਵਿੱਚ। ਸਤਿ ਸ਼੍ਰੀ ਅਕਾਲ ਢਿੱਲੋਂ ਸਾਹਿਬ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਢਿੱਲੋਂ ਸਾਹਿਬ, ਇਹ ਨਾਲੇ ਤਾਂ ਕਹਿੰਦੇ ਸੀ ਵੀ ਕਰਨਲ ਪੁਸ਼ਪਿੰਦਰ ਸਿੰਘ ਹੋਰਾਂ ਦੀ ਪਤਨੀ ਜਦੋਂ ਮੁੱਖ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਆ ਤੇ ਬੜੇ ਵਧੀਆ ਰੌਂ ਦੇ ਵਿੱਚ ਸੀ ਵੀ ਚਲੋ ਜੀ ਸਾਨੂੰ ਆਸ ਬੱਝੀ ਆ, ਤੇ ਕਹਿੰਦੇ ਮੁੱਖ ਮੰਤਰੀ ਸਾਹਿਬ ਕਹਿੰਦੇ ਨੇ ਵੀ ਅਸੀਂ ਜਿਹੜਾ ਹੈਗਾ ਤੁਹਾਡੇ ਨਾਲ ਆ ਤੇ ਕਾਰਵਾਈ ਕਰਾਂਗੇ। ਹੁਣ ਆ ਗੁੱਸਾ ਜ਼ਾਹਰ ਦਾ ਪਤਾ ਨਹੀਂ ਲੱਗਾ ਵੀ ਇਹ ਕੀ ਗੱਲ ਹੈ।
ਅਸਲ ਦੇ ਵਿੱਚ ਸੰਧੂ ਸਾਹਿਬ, ਕੱਲ ਮੈਡਮ ਜਸਵਿੰਦਰ ਕੌਰ ਬਾਠ ਹੈ, ਜਿਹੜੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਹੋਰਾਂ ਦੇ ਧਰਮ ਪਤਨੀ ਹੈ, ਉਹਨਾਂ ਦੀ ਮੁਲਾਕਾਤ ਹੋਈ ਸੀ ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ Punjab ਦੇ ਨਾਲ।
ਜੀ, ਜੀ।
ਆਪਾਂ ਜਾਣਦੇ ਹਾਂ ਕਿ ਜਦੋਂ ਕਰਨਲ ਬਾਠ ਦਾ ਕੁੱਟ ਕੁਟਾਪਾ ਹੋਇਆ ਸੀ, ਉਸ ਤੋਂ ਬਾਅਦ ਬੇਸ਼ੱਕ ਮੈਡਮ ਬਾਠ ਡੀਜੀਪੀ ਸਾਹਿਬ ਨੂੰ ਵੀ ਮਿਲਣ ਵਾਸਤੇ ਗਈ ਸੀ, ਹੋਰ ਲੋਕਾਂ ਨੂੰ ਵੀ ਮਿਲਣ ਵਾਸਤੇ ਗਈ ਸੀ, ਗਵਰਨਰ ਨਾਲ ਵੀ ਗੱਲਬਾਤ ਕੀਤੀ ਉਹਨਾਂ ਨੇ।
ਜੀ,
ਔਰ ਉਸ ਤੋਂ ਬਾਅਦ ਫਿਰ ਉਹ ਦੇਸ਼ ਦੇ ਗ੍ਰਹਿ ਮੰਤਰੀ ਰਾਜਨਾਥ ਸਿੰਘ ਹੋਰਾਂ ਨੂੰ ਵੀ ਮਿਲ ਕੇ ਆਈ ਸੀ।
ਬਿਲਕੁਲ ਜੀ, ਰਾਜਨਾਥ ਸਿੰਘ ਨੂੰ ਮਿਲੇ ਜੀ।
ਔਰ ਰਾਜਨਾਥ ਸਿੰਘ ਨੂੰ ਮਿਲਣ ਤੋਂ ਬਾਅਦ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਉਹਨਾਂ ਨੇ ਭਰੋਸਾ ਦਿੱਤਾ ਹੋਇਆ ਕਿ ਅਸੀਂ ਤੁਹਾਡੇ ਨਾਲ ਜਿਹੜਾ ਹੈਗਾ ਇਨਸਾਫ ਦਿਵਾਉਣ ਦਾ ਯਤਨ ਕਰਾਂਗੇ।
ਜੀ।
ਪੂਰੀ ਤਰ੍ਹਾਂ ਉਹਨਾਂ ਨੇ ਕਿਹਾ ਸੀ ਕਿ ਸਾਨੂੰ ਰਾਜਨਾਥ ਸਿੰਘ ਹੋਰਾਂ ਨੇ ਕਿ ਅਸੀਂ ਤੁਹਾਡੇ ਪਰਿਵਾਰ ਦੇ ਨਾਲ ਆ। ਇਹ ਤੋਂ ਪਹਿਲਾਂ ਤੁਹਾਨੂੰ ਯਾਦ ਹੋਣਾ ਹੈ ਕਿ ਪਟਿਆਲਾ ਦੇ ਵਿੱਚ ਇੱਕ ਧਰਨਾ ਲਾਇਆ ਗਿਆ ਸੀ, ਜਿਸ ਧਰਨੇ ਦੇ ਵਿੱਚ ਬਿਲਕੁਲ ਜਿਸ ਧਰਨੇ ਦੇ ਵਿੱਚ ਮੈਡਮ ਬਾਠ ਦੇ ਆਪਣੇ ਕਰੀਬੀਆਂ ਤੋਂ ਇਲਾਵਾ Punjab ਦੀ ਸਿਵਲ ਸੁਸਾਇਟੀ ਦੇ ਲੋਕ ਵੀ ਔਰ ਬੜੀ ਵੱਡੀ ਤਾਦਾਦ ਦੇ ਵਿੱਚ ਸਾਬਕਾ ਫੌਜੀ, ਜਿਹਦੇ ਵਿੱਚ ਫੌਜੀ ਅਫਸਰ ਵੀ ਸੀ ਔਰ ਫੌਜੀ ਜਵਾਨ ਵੀ ਸੀ ਔਰ ਪੈਰਾਮਿਲਟਰੀ ਫੋਰਸਸ ਦੇ ਲੋਕ ਵੀ ਸੀ।
ਬਿਲਕੁਲ ਜੀ, ਬਿਲਕੁਲ, ਸਾਬਕਾ ਫੌਜੀਆਂ ਜੀ, ਅਫਸਰ ਵੀ ਸੀ ਜੀ, ਜੀ ਜੀ
ਇੱਥੋਂ ਤੱਕ ਕਿ ਇੱਕ ਦੋ ਬੰਦੇ ਤਾਂ ਆਪਾਂ ਨੂੰ ਉਹ ਵੀ ਦੇਖਿਆ ਜਿਹੜੇ ਯੂਨੀਫਾਰਮ ਦੇ ਵਿੱਚ ਸੀ, ਜਿਵੇਂ ਕਿ ਮਤਲਬ ਉਹ ਕਿਸੇ ਮੋਰਚੇ ਤੇ ਤਾਇਨਾਤ ਹੁੰਦੇ ਹੈ,
ਜੀ, ਹਾਂ ਬਿਲਕੁਲ, ਡਿਊਟੀ ਤੇ ਹੀ ਹੋਣ
ਹਾਂਜੀ, ਉਹ ਪੈਰਾਮਿਲਟਰੀ ਫੋਰਸਸ ਤੇ ਸੀ ਜਾਂ ਉਹ ਸੀ ਇਹਦੇ ਆਪਣੇ ਆਰਮੀ ਦੇ, ਆਪਾਂ ਇਹਦੇ ਬਾਰੇ ਕਨਫਰਮ ਨਹੀਂ ਹੈਗੇ।
ਜੀ।
ਤਾਂ ਜਦੋਂ ਇਹ ਮਾਮਲਾ ਜ਼ਿਆਦਾ ਵੱਧ ਗਿਆ ਸੀ, ਉਸ ਵੇਲੇ ਡਿਪਟੀ ਕਮਿਸ਼ਨਰ ਪਟਿਆਲਾ ਨੇ ਇਹਨਾਂ ਨਾਲ ਆ ਕੇ ਤਾਲਮੇਲ ਸਥਾਪਿਤ ਕੀਤਾ ਔਰ ਸਾਬਕਾ ਫੌਜੀਆਂ ਦੀ ਜਥੇਬੰਦੀ ਤੋਂ ਇੱਕ ਐਪਲੀਕੇਸ਼ਨ ਲਈ ਕਿ ਮੁੱਖ ਮੰਤਰੀ ਸਾਹਿਬ ਸਾਨੂੰ ਟਾਈਮ ਦੇਣ, ਤੇ ਫਿਰ ਉਹਨਾਂ ਨੇ ਜਿਹੜਾ ਹੈਗਾ ਇੱਥੇ ਕੱਲ ਦਾ ਟਾਈਮ 31, ਮਤਲਬ ਜਿਹੜੀ ਹੈ ਆਪਾਂ ਕਹਿ ਸਕਦੇ ਹਾਂ ਕਿ 31 ਮਾਰਚ ਦਾ ਟਾਈਮ ਇਹਨਾਂ ਨੂੰ ਮਿਲ ਗਿਆ ਸੀ।
ਜੀ ਜੀ, ਮਾਰਚ ਦਾ ਦਿੱਤਾ ਸੀ
ਹਾਂ, ਕੱਲ 31 ਮਾਰਚ ਨੂੰ ਮਿਲਣ ਵਾਸਤੇ ਮੈਡਮ ਬਾਠ ਗਏ ਆ। ਉਹਨਾਂ ਦੇ ਬਹਿਨੋਈ ਜਿਹੜੇ ਹੈਗਾ ਸਰਦਾਰ ਗੁਰਤੇਜ ਸਿੰਘ ਢਿੱਲੋਂ ਉਹਨਾਂ ਦੇ ਨਾਲ ਸੀ ਔਰ ਨਾਲ ਹੀ ਉਹਨਾਂ ਨੇ ਇਸ ਗੱਲ ਤੇ ਜਿੱਦ ਕੀਤੀ, ਜਿਹੜੀ ਜਿੱਦ ਨੂੰ ਫਿਰ ਬਾਅਦ ਦੇ ਵਿੱਚ ਪ੍ਰਵਾਨ ਵੀ ਕੀਤਾ ਗਿਆ ਸਰਕਾਰ ਵੱਲੋਂ, ਕਿ ਸਾਬਕਾ ਫੌਜੀਆਂ ਦੇ ਕੁਝ ਜਿਹੜੇ ਹੈਗੇ ਆ ਮੋਹਤਬਰ ਬੰਦੇ, ਉਹ ਵੀ ਇਹਨਾਂ ਦੇ ਨਾਲ ਜਾਣ।
ਜੀ ਜੀ
ਤੇ ਇਹ ਅੰਦਰ ਗਏ, ਅੰਦਰ ਜਾ ਕੇ ਸਰਦਾਰ ਭਗਵੰਤ ਸਿੰਘ ਮਾਨ ਦੇ ਨਾਲ ਇਹਨਾਂ ਨੇ ਮੁਲਾਕਾਤ ਕੀਤੀ। ਮਾਨ ਸਾਹਿਬ ਨੇ ਉਹਨਾਂ ਨੂੰ ਕੀ ਕਿਹਾ, ਆਪਾਂ ਇਹਦੇ ਬਾਰੇ ਤਾਂ ਕੋਈ ਕਨਫਰਮ ਨਹੀਂ, ਲੇਕਿਨ ਮੈਡਮ ਬਾਠ ਨੇ ਬਾਹਰ ਆ ਕੇ ਜੋ ਅਨਾਉਂਸ ਕੀਤਾ ਮੀਡੀਆ ਦੇ ਸਾਹਮਣੇ, ਉਹਨਾਂ ਨੇ ਕਿਹਾ ਕਿ ਬਾਠ ਸਾਹਿਬ, ਆਪਣੇ ਮਾਨ ਸਾਹਿਬ ਨੇ ਮੈਨੂੰ ਬਹੁਤ ਇੱਜ਼ਤ ਮਾਨ ਸਤਿਕਾਰ ਦਿੱਤਾ ਹੈ ਇੱਥੋਂ ਤੱਕ ਕਿ ਉਹਨਾਂ ਨੇ ਕਿਹਾ ਕਿ ਉਹਨਾਂ ਨੇ ਮੇਰੇ ਸਿਰ ਦੇ ਉੱਤੇ ਵੀ ਹੱਥ ਰੱਖਿਆ ਔਰ ਫਿਰ ਉਹਨਾਂ ਨੇ ਕਿਹਾ ਕਿ ਸ਼ਾਮ ਦੇ 6 ਵਜੇ ਤੱਕ ਅਸੀਂ ਸਾਰੇ ਜਿਹੜੇ ਸਾਡੇ ਆਫੀਸ਼ੀਅਲਸ ਹੈ Punjab ਪੁਲਿਸ ਦੇ ਜਾਂ ਸਿਵਲ ਜਿਹੜੇ ਹੈਗੇ ਆ, ਉਹਨਾਂ ਨੂੰ ਬੁਲਾਵਾਂਗੇ, ਸਾਰਾ ਰਿਕਾਰਡ ਚੈੱਕ ਕਰਾਂਗੇ ਤੇ ਤੁਹਾਨੂੰ ਜਿਹੜਾ ਹੈ ਇਨਸਾਫ ਦੇਵਾਂਗੇ।
ਜੀ, ਹੂੰ ਜੀ। ਚਲੋ ਜੀ।
ਉਹਨਾਂ ਨੇ ਇੱਥੋਂ ਤੱਕ ਗੱਲ ਕਹੀ ਸੀ ਕਿ ਮਾਨ ਸਾਹਿਬ ਨੇ, ਮੁੱਖ ਮੰਤਰੀ ਸਾਹਿਬ ਨੇ ਭਰੋਸਾ ਦਵਾਇਆ ਕਿ ਮਾਮਲਾ ਤੁਹਾਡੀ ਫੇਵਰ ਚ ਆਊਗਾ ਜੋ ਤੁਸੀਂ ਡਿਮਾਂਡ ਕਰ ਰਹੇ ਹੋ।
ਜੀ। ਫੇਵਰ ਜੀ।
ਡਿਮਾਂਡਸ ਉਹਨਾਂ ਦੀਆਂ ਪ੍ਰਮੁੱਖ ਤੌਰ ਤੇ ਦੋ ਹੈ। ਇੱਕ ਤਾਂ ਉਹਨਾਂ ਦੀ ਡਿਮਾਂਡ ਇਹ ਸੀ ਕਿ ਜਿਹੜੇ ਇਸ ਵੇਲੇ ਪਟਿਆਲਾ ਦੇ SSP ਹੈ ਮਿਸਟਰ ਨਾਨਕ ਸਿੰਘ, ਉਹਨਾਂ ਨੂੰ ਇਮੀਡੀਏਟ ਟ੍ਰਾਂਸਫਰ ਕੀਤਾ ਜਾਵੇ।
ਜੀ। ਜੀ।
ਦੂਸਰਾ, ਇਹ ਜਾਂਚ ਜਿਹੜੀ ਹੈਗੀ ਹੈ Punjab ਪੁਲਿਸ ਦੀ ਬਜਾਏ CBI ਨੂੰ ਦਿੱਤੀ ਜਾਵੇ।
ਹਾਂ ਬਿਲਕੁਲ ਜੀ, ਸੀਬੀਆਈ।
ਇੱਥੇ ਮੈਂ ਸੰਧੂ ਸਾਹਿਬ, ਇੱਥੇ ਮੈਂ ਇੱਕ ਜ਼ਿਕਰ ਕਰਨਾ ਚਾਹੂੰਗਾ ਕਿ Punjab ਸਰਕਾਰ CBI ਨੂੰ ਇਹ ਜਾਂਚ ਤਬਦੀਲ ਨਹੀਂ ਕਰ ਸਕਦੀ, ਕਿਉਂਕਿ ਜਿਸ ਵੇਲੇ ਕੈਪਟਨ ਅਮਰਿੰਦਰ ਸਿੰਘ Punjab ਦੇ ਮੁੱਖ ਮੰਤਰੀ ਸੀ, ਕੁਝ ਹੋਰ ਸਟੇਟਾਂ ਦੇ ਮੁੱਖ ਮੰਤਰੀਆਂ ਦੇ ਨਾਲ ਮਿਲ ਕੇ ਉਦੋਂ ਉਹਨਾਂ ਨੇ ਫੈਸਲਾ ਇਹ ਲੈ ਲਿਆ ਸੀ ਵੀ ਕਿਉਂਕਿ ਭਾਰਤ ਦੇ ਵਿੱਚ ਜਿਹੜੀ ਹਕੂਮਤ ਹੈ ਉਹ ਭਾਰਤੀ ਜਨਤਾ ਪਾਰਟੀ ਦੀ ਹੈ ਔਰ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਸਰਕਾਰ ਇਹ ਜਿਹੜੀਆਂ CBI ਵਗੈਰਾ ਏਜੰਸੀਆਂ, ਇਹਨਾਂ ਏਜੰਸੀਆਂ ਦੀ ਦੁਰਵਰਤੋਂ ਕਰਦੀ ਹੈ ਸਟੇਟਾਂ ਦੇ ਵਿੱਚ।
ਜੀ। ਜੀ।
ਇਸ ਲਈ ਜਿਹੜਾ ਆਪਣਾ ਨਵੀਂ ਦਿੱਲੀ, ਜਿਹੜੀ ਦਿੱਲੀ ਪੁਲਿਸ ਅਥਾਰਟੀ ਹੈ, ਉਹਦੇ ਤਹਿਤ ਜਿਹੜਾ ਸਮਝੌਤਾ ਹੋਇਆ ਸੀ, ਜਿਹੜੀ CBI ਹੈ, CBI ਨੂੰ ਭਾਵੇਂ ਆਪਾਂ ਕੇਂਦਰੀ ਏਜੰਸੀ ਕਹਿ ਦਿੰਦੇ ਹਾਂ, ਲੇਕਿਨ ਜਿਹੜਾ ਇਹਦਾ ਗਠਨ ਹੋਇਆ ਨਾ, ਇਹ ਦਿੱਲੀ ਪੁਲਿਸ ਦੇ ਪੈਟਰਨ ਦੇ ਉੱਤੇ ਗਠਨ ਹੋਇਆ ਸੀ, ਉਹਨਾਂ ਦੀ ਇੱਕ ਬ੍ਰਾਂਚ ਵਜੋਂ ਇਹਦਾ ਗਠਨ ਹੋਇਆ ਸੀ।
ਜੀ। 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 ਜੀ।
ਉਹਨਾਂ ਨੇ ਕਿਹਾ ਕਿ ਇਹ ਜਿਹੜੀ ਹੈਗੀ ਏਜੰਸੀ, ਇਹ ਸਿੱਧੇ ਤੌਰ ਦੇ ਉੱਤੇ ਸਾਡੇ ਨਾਲ ਰਿਲੇਟਡ ਨਹੀਂ, ਸਾਡਾ ਇੱਕ ਐਗਰੀਮੈਂਟ ਹੋਇਆ ਸੀ ਕਿ ਅਸੀਂ ਇਹਨਾਂ ਨੂੰ ਜਾਂਚ ਵਾਸਤੇ ਕੇਂਦਰੀ ਏਜੰਸੀ ਵੱਲੋਂ ਮਾਨਤਾ ਦਿੰਦੇ ਹਾਂ, ਔਰ ਉਹ ਮਾਨਤਾ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਵਾਪਸ ਲੈ ਲਈ ਸੀ।
ਜੀ। ਜੀ।
ਉਹਨਾਂ ਨੇ ਕਿਹਾ ਸੀ ਨਹੀਂ ਜੀ, ਅਸੀਂ ਨਹੀਂ ਇਹਨਾਂ ਨੂੰ ਸਾਡੀ ਸਟੇਟ ਦੇ ਵਿੱਚ ਨਾ ਵੜਨ, ਇਹਨਾਂ ਨੂੰ ਸਾਡੀ ਪ੍ਰਵਾਨਗੀ ਲੈਣੀ ਪੈਣੀ ਹੈ।
ਜੀ। ਹੂੰ।
ਉਦੋਂ ਤੋਂ ਤੁਸੀਂ ਦੇਖਿਆ ਹੋਣਾ ਕਿ ਕੋਈ ਵੀ ਮਾਮਲਾ ਸਟੇਟ ਗਵਰਨਮੈਂਟ ਨੇ ਰੈਫਰ ਨਹੀਂ ਕੀਤਾ CBI ਨੂੰ। ਹਾਂ, ਇਹ ਪਾਵਰਾਂ ਜਾਂ ਤਾਂ ਮਤਲਬ ਜਿਹੜੀਆਂ ਹੈਗੀਆਂ, ਜੇ ਸਿੱਧੇ ਤੌਰ ਤੇ ਆਪਾਂ ਦੇਖੀਏ ਤਾਂ ਇਹ ਅਦਾਲਤਾਂ ਕੋਲੇ ਹੈ। ਅਦਾਲਤ ਚਾਹੇ ਹਾਈ ਕੋਰਟ ਹੋਵੇ ਤੇ ਚਾਹੇ ਸੁਪਰੀਮ ਕੋਰਟ ਹੋਵੇ, ਉਹ ਇਹ ਮਾਮਲਾ ਜਿਹੜਾ ਹੈ ਉਧਰ ਨੂੰ ਰੈਫਰ ਕਰ ਸਕਦੀ ਹੈ।
ਜੀ।
ਤੇ ਮੇਰਾ ਮੰਨਣਾ ਇਹ ਹੈ ਕਿ ਕਰਨਲ ਬਾਠ ਦੀ ਵਾਈਫ ਨੇ ਜੀ ਇਸ ਗੱਲ ਦੇ ਉੱਤੇ ਇਤਬਾਰ ਕੀਤਾ ਸੀ ਕਿ ਮਾਨ ਸਾਹਿਬ ਇਹ ਇਨਕੁਆਰੀ CBI ਨੂੰ ਸ਼ਿਫਟ ਕਰ ਦੇਣਗੇ, ਇਹ ਤਾਂ ਉਹਨਾਂ ਦਾ ਭੁਲੇਖਾ ਸੀ, ਉਹ ਕਰ ਹੀ ਨਹੀਂ ਸਕਦੇ।
ਹੂੰ। ਜੀ।
ਆਲਰੇਡੀ ਇਹ ਮਾਮਲਾ ਜਿਹੜਾ ਹੈਗਾ ਇਹ ਹਾਈ ਕੋਰਟ ਦੇ ਵਿੱਚ ਪੈਂਡਿੰਗ ਹੈ ਤੇ ਮੇਰੇ ਖਿਆਲ ਮੁਤਾਬਕ 3 ਤਾਰੀਖ ਨੂੰ ਇਸ ਦੀ ਸੁਣਵਾਈ ਹੋਣੀ ਹੈ।
ਹੂੰ।
ਪਿਛਲੀ ਪੇਸ਼ੀ ਤੇ ਵੀ ਜਿਹੜੇ ਜੱਜ ਸਾਹਿਬ ਆ ਉਹ ਇਸ ਗੱਲ ਵਾਸਤੇ ਤਿਆਰ ਹੋ ਗਏ ਸੀ ਕਿ ਇਹ ਮਾਮਲਾ CBI ਦੇ ਸਪੁਰਦ ਕਰ ਦਿੱਤਾ ਜਾਵੇ, ਪਰ ਵਕੀਲ ਸਾਹਿਬਾਨਾਂ ਨੇ ਕੁਝ ਹੋਰ ਸਮਾਂ ਮੰਗਿਆ ਸੀ ਤੇ ਉਹਨਾਂ ਨੇ ਸਮਾਂ ਦੇ ਦਿੱਤਾ ਸੀਗਾ ਵੀਰਵਾਰ ਤੱਕ ਦਾ।
ਜੀ।
ਅੱਜ ਮੰਗਲਵਾਰ ਹੈ, ਕੱਲ ਬੁੱਧਵਾਰ ਹੈ, 2 ਤਾਰੀਖ ਦਾ ਤੇ 3 ਤਾਰੀਖ ਦਾ ਜਿਹੜਾ ਵੀਰਵਾਰ ਹੈ, ਵੀਰਵਾਰ ਨੂੰ ਦੁਬਾਰਾ ਸੁਣਵਾਈ ਹੋਣੀ ਹੈ।
ਜੀ।
ਹਾਂ, ਜਿੱਥੋਂ ਤੱਕ ਨਾਨਕ ਸਿੰਘ ਦੇ ਤਬਾਦਲੇ ਦਾ ਸਵਾਲ ਸੀ, ਇਹ ਸਟੇਟ ਗਵਰਨਮੈਂਟ ਦੇ ਪਰਵਿਊ 'ਚ ਹੈ, ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਹੈ।
ਜੀ।
ਮੁੱਖ ਮੰਤਰੀ ਜਦੋਂ ਮਰਜ਼ੀ ਹੈ ਚਾਹੇ ਕਿਸੇ ਵੀ ਅਫਸਰ ਨੂੰ ਟ੍ਰਾਂਸਫਰ ਕਰ ਸਕਦੇ ਆ, ਇਹਨਾਂ ਕੋਲੇ ਅਧਿਕਾਰ ਹੈਗਾ।
ਜੀ।
ਤਾਂ ਮੈਡਮ ਬਾਠ ਨੂੰ ਇਹ ਭਰੋਸਾ ਸੀ ਵੀ ਘੱਟੋ ਘੱਟ SSP ਸਾਹਿਬ ਦੀ ਤਾਂ ਬਦਲੀ ਕਰ ਹੀ ਦੇਣਗੇ, ਪਰ ਆਪਾਂ ਜਾਣਦੇ ਹਾਂ ਕਿ SSP ਦੀ ਬਦਲੀ ਭਾਵੇਂ ਕਰਨੀ ਹੁੰਦੀ ਹੈ ਮੁੱਖ ਮੰਤਰੀ ਨੇ, ਪਰ ਕਈ ਵਾਰੀ ਪੁਲਿਸ ਅਫੀਸ਼ੀਅਲਸ ਦਾ ਦਬਾਅ ਬਣ ਜਾਂਦਾ ਹੁੰਦਾ ਕੇਂਦਰ ਸਰਕਾਰ, Punjab ਸਰਕਾਰ ਦੇ ਉੱਪਰ ਕਿ ਅਜਿਹਾ ਨਾ ਕੀਤਾ ਜਾਵੇ।
ਬਿਲਕੁਲ। ਬਿਲਕੁਲ।
ਉਹਦਾ ਵੀ ਇੱਕ ਕਾਰਨ ਹੁੰਦਾ ਹੈ ਕਿਉਂਕਿ ਲਾਅ ਐਂਡ ਆਰਡਰ ਨੂੰ ਪੁਲਿਸ ਨੇ ਦੇਖਣਾ ਹੁੰਦਾ ਹੈ, ਤੇ ਫਿਰ ਜਿਹੜੇ ਪੁਲਿਸ ਦੇ ਅਧਿਕਾਰੀ ਹੈ ਕਈ ਵਾਰੀ ਉਹ ਬਹਾਨਾ ਲੈ ਲੈਂਦੇ ਤੇ ਕਈ ਥਾਵਾਂ ਤੇ ਗੱਲ ਠੀਕ ਵੀ ਹੁੰਦੀ ਹੈ ਕਿ ਜੇ ਪੁਲਿਸ ਅਫਸਰਾਂ ਦੇ ਖਿਲਾਫ ਇਸ ਤਰ੍ਹਾਂ ਡਾਇਰੈਕਟ ਐਕਸ਼ਨ ਹੋਣ ਲੱਗ ਗਏ ਤਾਂ ਪੁਲਿਸ ਦਾ ਮੋਰਾਲ ਹੈ ਜਿਹੜਾ ਉਹ ਡਾਊਨ ਹੋ ਜਾਣਾ ਹੈ, ਔਰ ਜਦੋਂ ਉਹਨਾਂ ਦਾ ਮਨੋਬਲ ਟੁੱਟ ਗਿਆ ਤੇ ਪੁਲਿਸ ਫਿਰ ਉਸ ਢੰਗ ਨਾਲ ਕੰਮ ਨਹੀਂ ਕਰ ਸਕਦੀ। ਇਹ ਇੱਕ ਦਲੀਲ ਹੁੰਦੀ ਹੈ। ਇਸ ਵੇਲੇ ਆਪਾਂ ਜਾਣਦੇ ਹਾਂ Punjab ਦੇ ਵਿੱਚ ਦੋ ਮੁਹਿੰਮਾਂ ਚੱਲ ਰਹੀਆਂ, ਇੱਕ ਐਂਟੀ ਗੈਂਗਸਟਰ ਮੁਹਿੰਮ ਚੱਲ ਰਹੀ ਹੈ ਤੇ ਦੂਜਾ ਯੁੱਧ ਨਸ਼ਿਆਂ ਵਿਰੁੱਧ
ਨਸ਼ਿਆਂ ਵਿਰੁੱਧ ਚੱਲ ਰਹੀ ਹੈ। ਬਿਲਕੁਲ ਜੀ।
ਇਹਨਾਂ ਨੂੰ ਉਮੀਦ ਹੈ Punjab ਸਰਕਾਰ ਨੂੰ ਕਿ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਇਹਨਾਂ ਦੋਨਾਂ ਜਿਹੜੀਆਂ ਮੁੱਖ ਸਮੱਸਿਆਵਾਂ, ਇਹਨਾਂ ਮੁੱਖ ਸਮੱਸਿਆਵਾਂ ਤੋਂ ਸਾਡਾ ਛੁਟਕਾਰਾ ਕਰਵਾ ਦਿੱਤਾ ਜਾਊਗਾ। ਪਰ ਆਪਾਂ ਜੇ ਹੁਣ ਇਹ ਦੇਖੀਏ ਕਿ ਭਾਵੇਂ ਉਹਨਾਂ ਨੂੰ ਇਹ ਗੱਲ ਹੈ, ਜਿਹੜਾ ਸੀਐਮ ਨੇ ਇੱਕ ਵਾਅਦਾ ਕੀਤਾ ਸੀ ਉਹ ਵਾਅਦਾ ਬੜਾ ਮਹੱਤਵਪੂਰਨ ਸੀ। ਇੱਥੇ ਮੈਂ ਇੱਕ ਜ਼ਿਕਰ ਕਰਨਾ ਚਾਹੂੰਗਾ ਕਿ ਸੀਐਮ ਦਾ ਜਿਹੜਾ ਵਾਅਦਾ ਹੁੰਦਾ ਉਸ ਵਾਅਦੇ ਨੂੰ ਲੋਕ ਰੱਬ ਦੇ ਹੁਕਮ ਨੂੰ ਮੰਨਦੇ ਹੁੰਦੇ ਕਿ ਰੱਬ ਦੀ ਰਜ਼ਾ ਦੇ ਵਿੱਚ ਜਿਵੇਂ ਆਪਾਂ ਰਹਿੰਦੇ ਹਾਂ, ਰੱਬ ਵਰਗੀ ਗੱਲ ਹੈ, ਜਿਵੇਂ ਆਪਾਂ ਰੱਬ ਤੇ ਇਤਵਾਰ ਕਰ ਲੈਂਦੇ ਕਿ ਜੋ ਪਰਮਾਤਮਾ ਨੇ ਕਰਦਾ ਉਹ ਕਰਤਾ। ਮੈਂ ਬਹੁਤ ਪਹਿਲਾਂ ਇੱਕ ਵਾਰੀ ਗੱਲ ਸੁਣੀ ਸੀਗੀ ਸੰਧੂ ਸਾਹਿਬ ਕਿਸੇ ਵੱਡੇ ਪੋਲੀਟੀਕਲ ਲੀਡਰ ਤੋਂ ਕਿ ਜਿਸ ਵੇਲੇ ਬੰਸੀ ਲਾਲ ਹਰਿਆਣਾ ਦੇ ਮੁੱਖ ਮੰਤਰੀ ਹੁੰਦੇ ਸੀ, ਉਹ ਕਿਤੇ ਦਿਹਾਤੀ ਦੌਰੇ ਤੇ ਆਏ ਸੀ ਤੇ ਲੋਕ ਜਿਹੜੇ ਮਿਲਣ ਵਾਸਤੇ ਖੜੇ ਸੀ ਉਹ ਲੋਕਾਂ ਦੀਆਂ ਅਰਜ਼ੀਆਂ ਵਗੈਰਾ ਲਈ ਜਾਂਦੇ ਸੀ।
ਜੀ ਜੀ,
ਇਨ ਦੀ ਮੀਨ ਟਾਈਮ ਉਹਨਾਂ ਦੇ ਸੈਕਟਰੀ ਨੇ ਉਹਨਾਂ ਨੂੰ ਦੱਸਿਆ ਕਿ ਆਪਣੀ ਬਹੁਤ ਜ਼ਰੂਰੀ ਮੀਟਿੰਗ ਹੈ ਤੇ ਆਪਾਂ ਚੰਡੀਗੜ੍ਹ ਜਾਣਾ ਜੀ, ਇੰਨੇ ਵਜੇ ਤੱਕ ਜੇ ਆਪਾਂ ਹੁਣੇ ਤੁਰਦੇ ਹਾਂ ਤਾਂ ਪਹੁੰਚਾਂਗੇ, ਨਹੀਂ ਤਾਂ ਲੇਟ ਹੋ ਜਾਵਾਂਗੇ। ਤਾਂ ਬੰਸੀ ਲਾਲ ਕਹਿੰਦਾ ਵੀ ਇਹ ਲੋਕ ਜਿਹੜੇ ਖੜੇ ਨੇ ਕੀ ਕਰੀਏ? ਉਹ ਕਹਿੰਦੇ ਜੀ ਉਹ ਤੋਂ ਐਪਲੀਕੇਸ਼ਨਾਂ ਫੜ ਲੈਂਦੇ ਆ। ਉਹ ਐਪਲੀਕੇਸ਼ਨਾਂ ਦਬਾ ਦਬਾ ਉਹਨਾਂ ਨੇ ਫੜਨੀਆਂ ਸ਼ੁਰੂ ਕਰ ਦਿੱਤੀਆਂ ਤੇ ਇਨ ਦੀ ਮੀਨ ਟਾਈਮ ਇੱਕ ਬੀਬੀ ਦੇ ਦੋਨੇ ਹੱਥ ਜਿਹੜੇ ਬੰਨੇ ਹੋਏ ਸੀ, ਵਿਚਕਾਰ ਇੱਕ ਐਪਲੀਕੇਸ਼ਨ ਸੀ। ਉਸ ਬੀਬੀ ਨੇ ਜਦੋਂ ਗੱਲ ਕਰਨ ਲੱਗੀ, ਮੁੱਖ ਮੰਤਰੀ ਬੰਸੀ ਲਾਲ ਕਹਿੰਦੇ ਜੀ ਮੇਰੇ ਕੋਲ ਟਾਈਮ ਹੈ ਨਹੀਂ। ਉਹਨੇ ਬੀਬੀ ਨੇ ਰੋਣਾ ਸ਼ੁਰੂ ਕਰਤਾ। ਜਦੋਂ ਦੇਖਿਆ ਕਿ ਬਜ਼ੁਰਗ ਮਾਤਾ ਰੋ ਰਹੀ ਹੈ ਤੇ ਬੰਸੀ ਲਾਲ ਨੇ ਐਪਲੀਕੇਸ਼ਨ ਫੜ ਕੇ ਆਪਣੀ ਜੇਬ 'ਚ ਪਾ ਲਈ, ਬਾਸਕਟ ਦੀ ਜੇਬ ਦੇ ਵਿੱਚ, ਤੇ ਮਾਤਾ ਨੂੰ ਇਹ ਗੱਲ ਕਹਿਤਾ ਕਿ ਮਾਤਾ ਜੀ ਤੁਹਾਨੂੰ ਜਿਹੜਾ ਹੈਗਾ ਤੁਹਾਡਾ ਕੰਮ ਹੈ ਜਿਹੜਾ ਉਹ ਇੱਕ ਹਫ਼ਤੇ ਦੇ ਵਿੱਚ ਹੋ ਜਾਊਗਾ। ਐਪਲੀਕੇਸ਼ਨ ਲੈ ਕੇ ਉਹਨੇ ਜੇਬ 'ਚ ਪਾ ਲਈ। ਜਦੋਂ ਆਪਣੀ ਗੱਡੀ 'ਚ ਬੈਠੇ ਤੇ ਦਿਮਾਗ 'ਚ ਆਈ ਕਿ ਐਪਲੀਕੇਸ਼ਨ ਤਾਂ ਪੜ੍ਹ ਲਈਏ, ਕਿਉਂਕਿ ਬਾਕੀ ਐਪਲੀਕੇਸ਼ਨਾਂ ਤਾਂ ਦੂਜਿਆਂ ਨੇ ਅਹਿਲਕਾਰਾਂ ਨੇ ਫੜੀਆਂ ਸੀ। ਜਦੋਂ ਉਹਨਾਂ ਨੇ ਉਹ ਐਪਲੀਕੇਸ਼ਨ ਪੜ੍ਹੀ ਤੇ ਉਹਦੇ ਵਿੱਚ ਉਹ ਬੀਬੀ ਲਿਖਦੀ ਹੈ ਕਿ ਮੇਰੇ ਦੋ ਪੁੱਤ ਆ, ਦੋਨਾਂ ਨੂੰ ਸਜ਼ਾਏ ਮੌਤ ਹੋ ਚੁੱਕੀ ਹੈ ਔਰ ਉਹਨਾਂ ਦੀ ਜਿਹੜੀ ਸਜ਼ਾਏ ਮੌਤ ਹੈ ਇਹਨੂੰ ਉਮਰ ਕੈਦ ਦੇ ਵਿੱਚ ਤਬਦੀਲ ਕੀਤਾ ਜਾਵੇ, ਮੇਰੀ ਫਰਿਆਦ ਹੈ।
ਜੀ,
ਬੰਸੀ ਲਾਲ ਉਹਨਾਂ ਨੇ ਕਿਹਾ ਵੀ ਗੱਲ ਕਿਵੇਂ ਹੁਣ ਇਹ ਹੋਊਗੀ ਕਿਵੇਂ? ਪਰ ਫਿਰ ਉਹਨਾਂ ਨੇ ਨਾਲ ਦੀ ਨਾਲ ਰਿਐਕਟ ਕੀਤਾ ਉਹਨਾਂ ਦੇ ਦਿਮਾਗ ਦੇ ਵਿੱਚ ਕਿ ਤੁਸੀਂ ਮੁੱਖ ਮੰਤਰੀ ਹੋ, ਇੱਕ ਤੁਹਾਡਾ ਜਿਹੜਾ ਹੈਗਾ ਨਾਗਰਿਕ ਤੁਹਾਡੇ ਕੋਲ ਫਰਿਆਦ ਲੈ ਕੇ ਆਇਆ, ਤੁਸੀਂ ਉਹਦੇ ਨਾਲ ਪ੍ਰੋਮਿਸ ਕੀਤਾ ਕਿ ਤੁਹਾਡਾ ਕੰਮ ਹੋ ਜਾਊਗਾ, ਇਸ ਕਰਕੇ ਕੰਮ ਤਾਂ ਫਿਰ ਹੋਣਾ ਚਾਹੀਦਾ। ਮੁੱਖ ਮੰਤਰੀ ਇਹਦਾ ਕੋਈ ਨਾ ਕੋਈ ਹੱਲ ਕੱਢੇ।
ਉਹਨੇ ਉਸੇ ਵੇਲੇ ਆਪਣੇ ਸੈਕਟਰੀ ਨੂੰ ਕਿਹਾ ਬੰਸੀ ਲਾਲ ਨੇ ਕਿ ਉਸ ਮਾਤਾ ਨੂੰ ਚਿੱਠੀ ਲਿਖ ਦਿਓ ਕਿ ਤੁਹਾਡਾ ਕੰਮ ਹੋ ਜ਼ਰੂਰ ਜਾਊਗਾ, ਪਰ ਇਹ ਹਫਤੇ 'ਚ ਨਹੀਂ ਹੋਣਾ, ਇਹ ਤੇ ਮਹੀਨਾ ਵੀ ਲੱਗ ਸਕਦਾ ਤੇ ਮਹੀਨੇ ਤੋਂ ਵੱਧ ਵੀ ਸਮਾਂ ਲੱਗ ਸਕਦਾ ਹੈ।
ਜੀ।
ਔਰ ਸੰਧੂ ਸਾਹਿਬ ਚੰਡੀਗੜ੍ਹ ਜਾਂਦਿਆਂ ਸਾਰ ਉਹਨਾਂ ਨੇ ਆਪਣੇ ਜਿਹੜੇ ਸਟਾਫ ਵਾਲਿਆਂ ਨੂੰ, ਉਹਨਾਂ ਦੇ ਜਿਹੜੇ ਹੋਮ ਡਿਪਾਰਟਮੈਂਟ ਵਾਲੇ ਲਾ ਲਓ, ਦੂਜੇ ਲਾ ਲਓ, ਸਾਰਿਆਂ ਨੂੰ ਹਦਾਇਤਾਂ ਕਰਤੀਆਂ ਚੀਫ ਸੈਕਟਰੀ ਨੂੰ ਕਿ ਇਹਦਾ ਕੋਈ ਨਾ ਕੋਈ ਹੱਲ ਕੱਢਿਆ ਜਾਵੇ। ਫਿਰ ਹੱਲ ਕੱਢਿਆ ਕਿ ਜੇ ਸਟੇਟ ਗਵਰਨਮੈਂਟ ਗਵਰਨਰ ਨੂੰ ਇਹ ਸਿਫਾਰਿਸ਼ ਕਰ ਦੇਵੇ ਕਿ ਇਸ ਬੰਦੇ ਦੀ ਸਜ਼ਾ ਜਿਹੜੀ ਹੈ ਉਹ ਘਟਾ ਦਿੱਤੀ ਜਾਵੇ ਜਾਂ ਉਹ ਉਮਰ ਕੈਦ ਦੇ ਵਿੱਚ ਤਬਦੀਲ ਕੀਤੀ ਜਾਵੇ ਫਾਂਸੀ ਦੀ, ਤਾਂ ਕੀਤੀ ਜਾ ਸਕਦੀ ਹੈ।
ਜੀ ਜੀ।
ਤਾਂ ਉਹ ਫਿਰ ਸਜ਼ਾ ਤਬਦੀਲ ਹੋਈ ਸੀ। ਉਦੋਂ ਬੰਸੀ ਲਾਲ ਨੇ ਇਹ ਗੱਲ ਕਹੀ ਸੀ ਕਿ ਜਿਹੜਾ ਚੀਫ ਮਿਨਿਸਟਰ ਦਾ ਵਾਅਦਾ ਨਾ, ਇਹ ਵਾਅਦਾ ਪੱਥਰ ਤੇ ਲਕੀਰ ਹੁੰਦੀ ਹੈ, ਚੀਫ ਮਿਨਿਸਟਰ ਦੇ ਵਾਅਦੇ ਨੂੰ ਐਵੇਂ ਨਹੀਂ ਸਮਝਿਆ ਜਾਂਦਾ।
ਕਿਆ ਬਾਤ, ਬਿਲਕੁਲ।
ਸੋ ਹੁਣ ਜਦੋਂ ਕਿਉਂਕਿ ਕੱਲ ਬੀਬੀ ਬਾਠ ਜਿਹੜੀ ਹੈਗੀ ਉਹ ਬੜੇ ਸੋਹਲੇ ਗਾਉਂਦੀ ਸੀਗੀ, ਮੁੱਖ ਮੰਤਰੀ ਸਾਹਿਬ ਦੇ ਬੜੀ ਤਾਰੀਫ ਕਰਦੀ ਸੀ ਜੀ, ਮੈਨੂੰ ਤਾਂ ਹੁਣ ਪਤਾ ਲੱਗਿਆ ਕਿ ਆਮ ਆਦਮੀ ਪਾਰਟੀ ਦਾ ਰਾਜ ਭਾਗ ਹੈ।
ਹੂੰ ਹੂੰ
ਵਾਕਈ ਕਹਿੰਦੀ ਮੈਨੂੰ ਤਾਂ, ਮੈਂ ਵੀ Punjab ਦੀ ਇੱਕ ਧੀ ਹਾਂ, ਮੈਂ Punjab ਦੀ ਇੱਕ ਨੂੰਹ ਹੈ ਤੇ ਗੱਲ ਬੜੀ ਵਧੀਆ ਹੋ ਰਹੀ ਹੈ ਜੀ, ਸ਼ਾਮ ਤੱਕ 6 ਵਜੇ ਤੱਕ ਮੈਨੂੰ ਇਨਸਾਫ ਮਿਲ ਜੂਗਾ।
ਬਸ, ਬਿਲਕੁਲ ਬਿਲਕੁਲ।
ਪਰ ਇਸੇ ਸਮੇਂ ਦੌਰਾਨ ਬੀਬੀ ਦੀ ਇੱਕ ਹੁਣ ਵੀਡੀਓ ਹੋਰ ਆ ਗਈ। ਉਹ ਕਹਿੰਦੀ ਜੀ ਮੈਨੂੰ ਤਾਂ ਇਤਬਾਰ ਹੀ ਨਹੀਂ ਰਿਹਾ, ਮਾਨ ਸਾਹਿਬ ਨੇ ਕਿਹਾ ਸੀਗਾ ਕਿ ਮੇਰੇ ਜਿਹੜੇ ਪੀਏ ਹੈ, OSD ਹੈ, ਇਹ ਤੁਹਾਨੂੰ ਸ਼ਾਮ ਨੂੰ 6 ਵਜੇ ਤੋਂ ਬਾਅਦ ਇਨਫੋਰਮ ਕਰ ਦੇਣਗੇ ਕਿ ਤੁਹਾਡਾ ਕੰਮ ਹੋ ਗਿਆ।
ਹੂੰ
ਉਹ ਕਹਿੰਦੀ ਮੈਂ ਵਾਰ-ਵਾਰ ਕੰਟੈਕਟ ਕਰ ਰਹੀ ਹਾਂ ਲੇਕਿਨ ਮੇਰਾ ਕੋਈ ਫੋਨ ਹੀ ਨਹੀਂ ਅਟੈਂਡ ਕਰ ਰਿਹਾ।
ਹੂੰ
ਕਹਿੰਦੀ ਜੀ ਮਾਨ ਸਾਹਿਬ ਨੇ ਸਾਡੇ ਨਾਲ ਚੰਗਾ ਨਹੀਂ ਕੀਤਾ।
ਲੋ।
ਤੇ ਮੇਰਾ ਕਹਿਣਾ ਵੀ ਮਾਨ ਸਾਹਿਬ ਬਿਊਰੋਕ੍ਰੇਸੀ ਦੇ ਪ੍ਰੈਸ਼ਰ ਵਿੱਚ ਆ ਗਏ ਹੋਣਗੇ।
ਹੂੰ
ਚਾਹੀਦਾ ਇਹ ਮਾਨ ਸਾਹਿਬ ਨੂੰ ਕਿ ਜੇ ਤੁਸੀਂ ਪ੍ਰੋਮਿਸ ਕੀਤਾ ਤਾਂ ਤੁਸੀਂ ਆਪਣੇ ਅਫੀਸ਼ੀਅਲਸ ਨੂੰ ਮਨਾਓ ਇਸ ਗੱਲ ਵਾਸਤੇ ਕਿ ਕੋਈ ਗੱਲ ਨਹੀਂ ਜੀ, ਅੱਜ ਆਪਾਂ ਇੱਕ ਬੰਦੇ ਦੀ ਟ੍ਰਾਂਸਫਰ ਕਰ ਦਿੰਦੇ ਹਾਂ, ਕੱਲ੍ਹ ਨੂੰ ਉਹਨੂੰ ਫੇਰ ਲਾ ਦਾਂਗੇ।
ਹੂੰ ਹੂੰ
ਇਹਦਾ ਤਰੀਕਾਕਾਰ ਹੁੰਦਾ ਹੈ ਕਿ ਜਦੋਂ ਤੁਸੀਂ ਕੋਈ ਸੰਕਟ ਹੋਵੇ ਉਸ ਸੰਕਟ ਨੂੰ ਟਾਲਣਾ ਹੋਵੇ, ਪਰ ਉਹਨਾਂ ਨੇ ਸੰਕਟ ਨੂੰ ਨਹੀਂ ਟਾਲਿਆ।
ਹੂੰ
ਔਰ ਜਿਹੜੀ ਬੀਬੀ ਕੱਲ ਮਾਨ ਸਾਹਿਬ ਦੀਆਂ ਤਾਰੀਫਾਂ ਕਰਦੀ ਸੀ ਸੰਧੂ ਸਾਹਿਬ, ਅੱਜ ਉਹ ਬੀਬੀ ਜਿਹੜੀ ਹੈਗੀ ਆ ਮਾਨ ਸਾਹਿਬ ਨੂੰ ਕੋਸ ਰਹੀ ਹੈ।
ਬਿਲਕੁਲ ਜੀ।
ਕਹਿੰਦੀ ਜੀ ਮੇਰੇ ਨਾਲ ਤਾਂ ਧੋਖਾ ਹੋ ਗਿਆ।
ਹੂੰ
ਬਹੁਤ ਸਾਰੇ ਲੋਕ ਹੋਰ ਵੀ ਹੈ ਜਿਹੜੇ ਕਹਿੰਦੇ ਜੀ ਆਹ ਦੇਖੋ ਇਹਨਾਂ ਨਾਲ ਧੋਖਾ ਹੋ ਗਿਆ। ਮੈਂ ਇਹਨੂੰ ਧੋਖਾ ਤਾਂ ਨਹੀਂ ਕਹੂੰਗਾ, ਮੈਂ ਇਹ ਵੀ ਆਪੋ ਆਪਣੀਆਂ ਕੰਪਲਸ਼ਨਸ ਹੁੰਦੀਆਂ, ਮਜਬੂਰੀਆਂ ਹੁੰਦੀਆਂ। ਮਾਨ ਸਾਹਿਬ ਦੀ ਆਪਦੀ ਮਜਬੂਰੀ ਹੈ, ਬੀਬੀ ਦੀ ਆਪਦੀ ਮਜਬੂਰੀ ਹੈ।
ਹੂੰ
ਪਰ ਮਾਨ ਸਾਹਿਬ ਨੂੰ ਇਹ ਗੱਲ ਯਾਦ ਰੱਖਣੀ ਚਾਹੀਦੀ ਹੈ ਕਿ ਮੁੱਖ ਮੰਤਰੀ ਦਾ ਵਾਅਦਾ ਜਿਹੜਾ ਹੁੰਦਾ ਹੈ, ਇਹ ਵਾਅਦਾ ਜਿਹੜਾ ਹੁੰਦਾ ਹੈ, ਇਹਦੇ ਤੇ ਲੋਕ ਇਤਬਾਰ ਕਰਦੇ ਆ। ਕਿਤੇ ਇਹ ਨਾ ਹੋਵੇ ਜੇ ਇਸ ਕਿਸਮ ਦੀਆਂ ਘਟਨਾਵਾਂ ਵਾਪਰਨ ਲੱਗ ਗਈਆਂ, ਇੱਕ ਦੋ ਮਾਮਲੇ ਹੋਰ ਹੋ ਗਏ ਤੇ ਲੋਕਾਂ ਦਾ ਮੁੱਖ ਮੰਤਰੀ ਦੇ ਵਿੱਚ ਜਿਹੜਾ ਭਰੋਸਾ ਹੁੰਦਾ ਹੈ ਉਹ ਭਰੋਸਾ ਵੀ ਕਿਤੇ ਖਤਮ ਨਾ ਹੋ ਜਾਵੇ।
ਬਿਲਕੁਲ।
ਜੀ ਸੰਧੂ ਸਾਹਿਬ,
ਸਭ ਕੁਝ ਸਿਰ ਤੇ ਹੱਥ ਰੱਖਿਆ ਸੀ ਤੇ ਉਹਦਾ ਕੁਛ ਨਾ ਕੁਛ ਹੱਲ ਜ਼ਰੂਰ ਕੱਢਣਾ ਚਾਹੀਦਾ ਸੀਗਾ ਕਿ
ਜਾਂ ਫਿਰ ਇਹ ਚਾਹੀਦਾ ਸੀ ਕਿ ਕੋਈ ਪ੍ਰੋਮਿਸ ਕਰਨਾ ਨਹੀਂ ਚਾਹੀਦਾ ਸੀ, ਇਹ ਕਹਿੰਦੇ ਕੋਈ ਗੱਲ ਨਹੀਂ ਜੀ, ਵੇਖਾਂਗੇ, ਵਿਚਾਰ ਕਰਾਂਗੇ। ਇਹ ਨਹੀਂ ਕਹਿਣਾ ਚਾਹੀਦਾ ਸੀ ਕਿ ਤੁਹਾਡਾ ਕੰਮ ਜ਼ਰੂਰ ਹੋ ਜਾਊਗਾ।
ਵਿਚਾਰ ਕਰਕੇ। ਚਲੋ ਬੀਬੀ ਤਾਂ ਨਾਰਾਜ਼ ਹੋਈ ਹੋਈ 6 ਵਜੇ ਤੱਕ ਘੜੀ ਦੀਆਂ ਸੂਈਆਂ ਵੇਂਹਦੀ ਰਹੀ, ਚਲੋ ਕਿਸੇ ਗੱਲ ਤਨ ਪੱਤਨ ਨਹੀਂ ਲੱਗੀ। ਉਧਰ ਕਹਿੰਦੇ ਕਿਸਾਨ ਜਿਹੜੇ ਨਾਰਾਜ਼ ਸੀਗੇ ਉਹ ਵੀ ਰੋਸ ਪ੍ਰਦਰਸ਼ਨ ਤੇ ਬੈਠ ਗਏ ਆ।
ਬਿਲਕੁਲ ਜੀ, ਕਿਸਾਨਾਂ ਨੇ ਕੱਲ ਰੋਸ ਪ੍ਰਦਰਸ਼ਨ ਕੀਤਾ ਸਾਰੇ Punjab ਦੇ ਵਿੱਚ। ਵੱਡਾ ਕਾਰਨ ਇਹਦਾ ਇਹ ਹੈ ਕਿ ਕਿਸਾਨਾਂ ਦੇ ਨਾਲ ਮੁੱਖ ਮੰਤਰੀ ਸਾਹਿਬ ਨੇ ਵਾਅਦਾ ਕੀਤਾ ਸੀ ਕਿ ਭਾਈ ਤੁਹਾਡੇ ਜਿਹੜੇ ਦੁੱਖ ਦਰਦ ਆ ਅਸੀਂ ਦੂਰ ਕਰਾਂਗੇ।
ਜੀ।
ਇਹ ਤੋਂ ਪਹਿਲਾਂ ਜਿਹੜੇ ਹੈਗੇ ਆ ਉਹਨਾਂ ਨੇ ਜਿਹੜੇ ਇਹ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਔਰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ ਜਿਹੜੇ ਦੋ ਥਾਵਾਂ ਦੇ ਉੱਤੇ ਮੋਰਚੇ ਲਾਏ ਸੀ, ਇੱਕ ਸ਼ੰਭੂ ਤੇ ਦੂਜਾ ਖਨੌਰੀ ਤੇ, ਉਹਨਾਂ ਦੀਆਂ ਮੀਟਿੰਗਾਂ ਜਿਹੜੀਆਂ ਕੇਂਦਰ ਸਰਕਾਰ ਦੇ ਨਾਲ ਸ਼ੁਰੂ ਕਰਵਾਈਆਂ ਸੀ।
ਹੂੰ ਹੂੰ ਖਨੌਰੀ
ਆਪਾਂ ਜਾਣਦੇ ਹਾਂ ਕਿ ਕੇਂਦਰ ਸਰਕਾਰ ਨੇ ਪਹਿਲਾਂ ਵੀ ਮੀਟਿੰਗਾਂ ਕੀਤੀਆਂ ਸੀ ਕਿਸਾਨਾਂ ਨਾਲ, ਲੇਕਿਨ ਉਹ ਮੀਟਿੰਗਾਂ ਵਿਚਕਾਰੋਂ ਟੁੱਟ ਗਈਆਂ ਸੀ, ਪਾਰਲੀਮੈਂਟ ਦੀਆਂ ਚੋਣਾਂ ਆ ਗਈਆਂ ਸੀ ਤੇ ਫਿਰ ਪਾਰਲੀਮੈਂਟ ਦੀਆਂ ਚੋਣਾਂ ਤੋਂ ਬਾਅਦ ਦੁਬਾਰਾ ਉਹਨਾਂ ਨੇ ਸਿਲਸਿਲਾ ਸ਼ੁਰੂ ਕਰਵਾਇਆ ਸੀ ਔਰ ਮੁੱਖ ਮੰਤਰੀ ਸਾਹਿਬ ਇੱਕ ਵਾਰੀ ਤਾਂ ਆਪ ਵੀ ਮੀਟਿੰਗ ਦੇ ਵਿੱਚ ਬੈਠੇ ਸੀ ਰਾਤ ਦੀ ਦੇਰ ਰਾਤ ਤੱਕ।
ਜੀ। ਹੂੰ ਬਿਲਕੁਲ।
ਹੁਣ ਜੇ ਆਪਾਂ ਦੇਖੀਏ ਜਿਹੜੀਆਂ ਪਿੱਛੇ ਮੀਟਿੰਗਾਂ ਹੋਈਆਂ, ਉਹਨਾਂ ਦੇ ਮੰਤਰੀ ਇੱਕ ਦੋ ਵਿੱਚ ਉਹਨਾਂ 'ਚ ਬਹਿੰਦੇ ਰਹੇ, ਪਰ ਹੁਣ ਉਹ ਮੀਟਿੰਗਾਂ ਜਿਹੜੀਆਂ ਸੀਗੀਆਂ, ਮੀਟਿੰਗਾਂ ਜਿਹੜੀਆਂ ਲਾਸਟ ਮੀਟਿੰਗ ਹੋਈ, ਲਾਸਟ ਮੀਟਿੰਗ ਜਿਹੜੀ ਹੋਈ ਆ, ਉਹ ਮੀਟਿੰਗ ਜਦੋਂ ਖਤਮ ਹੋਈ ਤੇ 4 ਜਿਹੜਾ ਹੈਗਾ ਮਈ ਦੀ ਡੇਟ ਦੁਬਾਰਾ ਫਿਕਸ ਕਰਕੇ ਕੇਂਦਰੀ ਵਜ਼ੀਰ ਦਿੱਲੀ ਨੂੰ ਚਲੇ ਗਏ ਸੀ ਔਰ ਇਹ ਲੀਡਰ ਜਦੋਂ ਵਾਪਸ ਆ ਰਹੇ ਸੀ, ਸਰਵਣ ਸਿੰਘ ਪੰਧੇਰ ਸ਼ੰਭੂ ਨੂੰ ਜਾ ਰਹੇ ਸੀ ਔਰ ਜਗਜੀਤ ਸਿੰਘ ਡੱਲੇਵਾਲ ਹੋਰੀ ਉਹ ਆਪਣੀ ਐਂਬੂਲੈਂਸ ਦੇ ਜ਼ਰੀਏ ਉਹ ਜਾ ਰਹੇ ਸੀ ਖਨੌਰੀ ਬਾਰਡਰ ਵਾਲੇ ਪਾਸੇ ਨੂੰ।
ਹੂੰ ਜੀ। ਹੂੰ ਹਾਂ ਜੀ ਜੀ
ਮੋਹਾਲੀ ਜ਼ਿਲ੍ਹੇ ਦੇ ਵਿੱਚ ਚੰਡੀਗੜ੍ਹ ਤੋਂ ਜਦੋਂ ਮੋਹਾਲੀ ਜ਼ਿਲ੍ਹੇ ਚ ਇੰਟਰ ਕਰਦੇ ਤੇ ਪੁਲਿਸ ਨੇ ਦੋਨਾਂ ਨੂੰ ਡਿਟੇਨ ਕਰ ਲਿਆ ਸੀ। ਡਿਟੇਨ ਕਰਨ ਤੋਂ ਬਾਅਦ ਸਰਵਣ ਸਿੰਘ ਪੰਧੇਰ ਨੂੰ ਜੇਲ੍ਹ 'ਚ ਭੇਜਤਾ ਸੀ ਔਰ ਇਹਨਾਂ ਨੂੰ ਡੱਲੇਵਾਲ ਸਾਹਿਬ ਨੂੰ ਲੈ ਗਏ ਸੀਗੇ ਪਹਿਲਾਂ ਜਲੰਧਰ ਇੱਕ ਹਸਪਤਾਲ ਦੇ ਵਿੱਚ ਲਗਾਏ, ਪ੍ਰਿੰਸ ਹਸਪੀਟਲ।
ਜੀ। ਦੇਰ ਨੂੰ ਜੀ
ਫਿਰ ਦੇਖਿਆ ਕਿ ਇੱਥੇ ਲੋਕ ਜ਼ਿਆਦਾ ਆਉਣੇ ਸ਼ੁਰੂ ਹੋ ਜਾਣਗੇ, ਕਿਸਾਨ ਆਗੂ ਆ ਜਾਣਗੇ, ਕਿਸਾਨ ਵਲੰਟੀਅਰ ਆਉਣਗੇ, ਬਿਹਤਰ ਹੈ ਕਿ ਇਹਨਾਂ ਨੂੰ ਕਿਤੇ ਆਪਾਂ ਲਾਂਭੇ ਕਰੀਏ, ਪਾਸੇ ਕਰੀਏ।
ਜੀ
ਫਿਰ ਉਹਨਾਂ ਨੇ ਉਹਨਾਂ ਨੂੰ ਜਿਹੜਾ ਹੈਗਾ ਉੱਥੋਂ ਸ਼ਿਫਟ ਕੀਤਾ ਸੀਗਾ, PWD ਦਾ ਇੱਕ ਰੈਸਟ ਹਾਊਸ ਸੀਗਾ ਕੰਟੋਨਮੈਂਟ ਦੇ ਏਰੀਏ 'ਚ, ਉੱਥੇ ਸ਼ਿਫਟ ਕਰਤਾ ਸੀ।
ਜੀ ਜੀ
ਕਈ ਦਿਨ ਉੱਥੇ ਰੱਖਿਆ, ਉਸ ਤੋਂ ਬਾਅਦ ਫਿਰ ਉਹਨਾਂ ਨੂੰ ਪਟਿਆਲੇ ਸ਼ਿਫਟ ਕਰਤਾ ਸੀ। ਇਹ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਗਿਆ ਸੀ। ਹਾਈ ਕੋਰਟ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਜੀ ਇਹਨਾਂ ਨੂੰ ਕਿਡਨੈਪ ਕਰ ਲਿਆ, ਲੇਕਿਨ ਉੱਥੇ Punjab ਸਰਕਾਰ ਨੇ ਕਿਹਾ ਸੀ ਨਹੀਂ, ਅਸੀਂ ਨਾ ਅਸੀਂ ਅਰੈਸਟ ਕੀਤਾ, ਨਾ ਅਸੀਂ ਕਿਡਨੈਪ ਕੀਤਾ, ਸੁਪਰੀਮ ਕੋਰਟ ਦੇ ਹੁਕਮ ਤੇ ਅਸੀਂ ਉਹਨਾਂ ਦਾ ਇਲਾਜ ਕਰਵਾ ਰਹੇ ਹਾਂ।
ਜੀ। ਹੂੰ ਹੂੰ
ਫਿਰ ਬਾਅਦ ਦੇ ਵਿੱਚ ਹਾਈ ਕੋਰਟ ਨੇ ਉਹਨਾਂ ਦੇ ਵਕੀਲ ਸਾਹਿਬ ਨੂੰ ਪੁੱਛਿਆ ਵੀ ਕੀ ਤੁਸੀਂ ਚਾਹੁੰਦੇ ਹੋ ਅਸੀਂ ਉਹਨਾਂ ਨੂੰ ਹਸਪੀਟਲ ਚੋਂ ਡਿਸਚਾਰਜ ਕਰਵਾ ਦਈਏ?
ਹੂੰ
ਉਹਨਾਂ ਨੇ ਕਿਹਾ ਨਹੀਂ ਜੀ, ਅਸੀਂ ਚਾਹੁੰਦੇ ਹਾਂ ਕਿ ਹਸਪੀਟਲ 'ਚ ਹੀ ਰਹਿਣ ਦੇ ਤੇ ਉਹਨਾਂ ਦੀ ਜਿਹੜੀ ਉਹ ਰਿਟ ਪਟੀਸ਼ਨ ਸੀ ਵੀ ਹੈਬੀਅਸ ਕਾਰਪਸ ਪਟੀਸ਼ਨ ਸੀ ਜਿਹੜੀ, ਉਹ ਡਿਸਪੋਜ਼ ਆਫ ਕਰ ਦਿੱਤੀ ਸੀ।
ਜੀ
ਤਾਂ ਹੁਣ ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਸਾਡੇ ਨਾਲ ਧੱਕਾ ਕੀਤਾ, ਜ਼ਿਆਦਤੀ ਕੀਤੀ ਹੈ, ਸਾਡਾ ਸਮਾਨ ਚੋਰੀ ਹੋਇਆ। ਆਪਾਂ ਜਾਣਦੇ ਹਾਂ ਕਿ ਬੜੀ ਵੱਡੀ ਤਾਦਾਦ ਦੇ ਵਿੱਚ ਉੱਥੇ ਉਹਨਾਂ ਦਾ ਕਾਫੀ ਸਾਰਾ ਸਮਾਨ ਪਿਆ ਸੀ, ਖੰਡ ਪਈ ਸੀ, ਚਾਹ ਪੱਤੀ ਪਈ ਸੀ, ਹੋਰ ਬਹੁਤ ਕੁਝ ਪਿਆ ਸੀ, ਟਰਾਲੀਆਂ ਵਗੈਰਾ ਵੀ ਚੋਰੀ ਹੋ ਗਈਆਂ, ਬਹੁਤ ਉਹਨਾਂ ਦਾ ਵੱਡੇ ਪੱਧਰ ਤੇ ਨੁਕਸਾਨ ਹੋਇਆ।
ਬਿਲਕੁਲ ਜੀ ਜੀ ਜੀ।
ਇਸ ਮੁੱਦੇ ਨੂੰ ਲੈ ਕੇ ਜੀ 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 ਇਸ ਇਸ
ਪੁਲਿਸ ਤੇ ਵੀ ਇਲਜ਼ਾਮ ਲੱਗੇ ਕਿ ਮੈਂ ਕਿਹਾ ਜੀ ਪੁਲਿਸ ਤੇ ਵੀ ਇਲਜ਼ਾਮ ਲੱਗੇ ਕਿ ਕਈ ਟਰਾਲੀਆਂ ਟਰੈਕਟਰ ਜਿਹੜੇ ਚੋਰੀ ਹੋਏ ਉੱਥੋਂ।
ਹਾਂ, ਕੇਸ ਰਜਿਸਟਰ ਵੀ ਹੋਣੇ ਸ਼ੁਰੂ ਹੋ ਗਏ ਜੀ ਹੁਣ, ਔਰ ਇਹਦੇ ਤੇ ਕਈ ਕਈ ਮਤਲਬ ਜਿਹੜੇ ਹੈਗੇ ਆ ਟਰਾਲੀਆਂ ਬਰਾਮਦ ਵੀ ਹੋ ਗਈਆਂ।
ਜੀ ਜੀ
ਇਹ ਮਾਮਲਾ ਕੁਝ ਚੱਲਿਆ ਹੋਇਆ।
ਜੀ
ਤਾਂ ਇਹ ਤੋਂ ਪਹਿਲਾਂ ਤੁਸੀਂ ਦੇਖਿਆ ਹੋਣਾ ਕਿ ਸੰਯੁਕਤ ਕਿਸਾਨ ਮੋਰਚਾ ਵਾਲਿਆਂ ਨੇ ਆਪਣੇ ਪੱਧਰ ਤੇ ਇਹ ਐਲਾਨ ਕਰਤਾ ਸੀ ਸਾਰੇ ਦੇਸ਼ ਦੇ ਵਿੱਚ। ਆ ਪਿਛਲੇ ਦਿਨੀ ਉਹਨਾਂ ਨੇ ਵੀ ਮਤਲਬ ਜਿਹੜੇ ਹੈਗੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਧਰਨੇ ਮੁਜ਼ਾਹਰੇ ਕੀਤੇ ਸੀ, ਔਰ ਉਹਨਾਂ ਧਰਨੇ ਮੁਜ਼ਾਹਰੇ ਦੇ ਵਿੱਚ ਜਿਹੜੀ ਹੈਗੀ ਹੈ ਇਹ ਗੈਰ ਸਿਆਸੀ ਜਿਹੜਾ ਸੰਯੁਕਤ ਕਿਸਾਨ ਮੋਰਚਾ ਔਰ ਆਪਣਾ ਸੰਯੁਕਤ ਜਿਹੜੇ ਹੈਗੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵਾਲੇ, ਹਾਂ, ਉਹ ਵੀ ਸ਼ਾਮਿਲ ਹੋ ਗਏ ਸੀ।
ਜੀ ਬਿਲਕੁਲ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ।
ਪਰ ਕਿਉਂਕਿ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਤੇ ਗੈਰ ਸਿਆਸੀ ਸੰਯੁਕਤ ਮੋਰਚੇ ਨੇ ਪਹਿਲਾਂ ਆਪਣਾ ਵੀ ਸੱਦਾ ਦਿੱਤਾ ਹੋਇਆ ਸੀ ਕਿ ਅਸੀਂ 31 ਤਾਰੀਖ ਨੂੰ ਸਾਰੇ Punjab ਦੇ ਵਿੱਚ ਡਿਪਟੀ ਕਮਿਸ਼ਨਰਾਂ ਦੇ ਦਫ਼ਤਰਾਂ ਦਾ ਘਿਰਾਓ ਕਰਾਂਗੇ, ਤੇ ਕੱਲ ਫਿਰ ਦੂਜੇ ਜਿਹੜੇ ਸੰਯੁਕਤ ਕਿਸਾਨ ਮੋਰਚੇ ਵਾਲੇ ਵੀ ਇਸ ਗੱਲ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਕਿ ਕਿਸਾਨ ਯੂਨਿਟੀ ਦਿਖਣੀ ਚਾਹੀਦੀ ਹੈ, ਇਕੱਲੇ ਨਾ ਹੋਣ, ਉਹਨਾਂ ਨੇ ਵੀ ਪਾਰਟੀਸਪੇਟ ਕੀਤਾ ਸੀ।
ਜੀ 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 ਜੀ
ਤੇ ਸਾਰੇ Punjab ਦੇ ਵਿੱਚ ਬੜੇ ਤਕੜੇ ਮੁਜ਼ਾਹਰੇ ਹੋਏ, ਬਹੁਤ ਜ਼ਬਰਦਸਤ ਹੋਏ, ਲੇਕਿਨ ਕੁਝ ਥਾਵਾਂ ਦੇ ਉੱਤੇ ਫਿਰ ਟਕਰਾਅ ਵੀ ਹੋਏ।
ਜੀ
ਮਿਸਾਲ ਦੇ ਤੌਰ ਤੇ ਆਪਾਂ ਜਲੰਧਰ ਦੇ ਵਿੱਚ ਦੇਖਿਆ, ਜਲੰਧਰ ਦੇ ਵਿੱਚ ਵੀ ਟਕਰਾਅ ਹੋਇਆ ਕਿਸਾਨਾਂ ਦਾ ਤੇ ਪੁਲਿਸ ਦਾ।
ਹੂੰ
ਉੱਥੇ ਕਿਸਾਨਾਂ ਨੇ ਬੈਰੀਕੇਡ ਵਗੈਰਾ ਪੱਟ ਦਿੱਤੇ ਸੀ।
ਹੂੰ
ਇਸੇ ਤਰੀਕੇ ਧਰਮਕੋਟ ਦੇ ਜਿਹੜੇ MLA ਹੈ ਲਾਡੀ ਢੌਂਸ, ਉਹਨਾਂ ਦੇ ਘਰ ਦੇ ਮੂਹਰੇ ਵੀ ਧਰਨਾ ਮਾਰਿਆ ਸੀ ਕਿਸਾਨਾਂ ਨੇ, ਉੱਥੇ ਵੀ ਖਿੱਚਪਾੜ ਹੋਈ ਹੈ।
ਜੀ ਹਾਂਜੀ
ਕਹਿੰਦੇ ਵੀ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿਸਾਨਾਂ ਨੇ ਕਿ ਸਾਡੇ ਬੰਦਿਆਂ ਦਾ ਕੁੱਟ ਕਟਾਪਾ ਵੀ ਹੋਇਆ ਔਰ ਉਹਨਾਂ ਦੇ ਕੈਮਰੇ ਵਗੈਰਾ ਜਿਹੜੇ ਉਹ ਆਪਣੀ ਵੀਡੀਓ ਵਗੈਰਾ ਬਣਾ ਰਹੇ ਸੀ ਉਹ ਵੀ ਖੋਹ ਲਏ ਸੀ।
ਜੀ ਜੀ
ਫਿਰ ਪੁਲਿਸ ਆਈ ਤੇ ਪੁਲਿਸ ਨੇ ਆ ਕੇ ਵਿੱਚ ਵਿਚਾਰਾ ਕਰਵਾ ਕੇ ਉਹਨਾਂ ਨੂੰ ਠੀਕ ਕਰਵਾਇਆ।
ਜੀ
ਇਸੇ ਤਰੀਕੇ ਬਾਅਦ ਦੇਖੀਏ ਤੇ ਸੰਗਰੂਰ ਸਾਡੇ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਹੈਗੀ, ਉਹਨਾਂ ਦੀ ਜਿਹੜੀ ਪ੍ਰਾਈਵੇਟ ਕੋਠੀ ਹੈ, ਉੱਥੇ ਵੀ ਕਿਸਾਨਾਂ ਨੇ ਉਹਦਾ ਘਿਰਾਓ ਕਰਨ ਦਾ ਯਤਨ ਕੀਤਾ ਸੀ, ਲੇਕਿਨ ਪੁਲਿਸ ਨੇ ਬਹੁਤ ਜ਼ਬਰਦਸਤ ਬੈਰੀਕੇਡਿੰਗ ਕੀਤੀ ਹੋਈ ਸੀ।
ਜੀ ਜੀ
ਨਤੀਜਾ ਫਿਰ ਇਹ ਹੋਇਆ ਕਿ ਉਹਨਾਂ ਨੇ ਜਿਹੜੀ ਹੈਗੀ ਹੈ ਪਟਿਆਲੇ ਵਾਲੀ ਸੜਕ ਜਾਮ ਕਰਤੀ ਸੀ, ਉਹ ਸਾਰਾ ਦਿਨ ਸੜਕ ਜਾਮ ਰਹੀ ਹੈ ਕੱਲ। ਇਸੇ ਤਰੀਕੇ ਆਪਾਂ ਦੇਖੀਏ ਤਾਂ ਲਗਭਗ ਸਾਰੇ ਹੀ MLAs ਔਰ ਸਾਰੇ ਹੀ ਵਜ਼ੀਰ ਆ ਜਿਹੜੇ, ਉਹਨਾਂ ਦੇ ਘਰਾਂ ਦੇ ਉੱਤੇ ਵੀ ਕੱਲ ਜਿਹੜਾ ਕਿਸਾਨਾਂ ਨੇ ਕਾਫੀ ਤਕੜੇ ਪ੍ਰੋਟੈਸਟ ਕੀਤੇ ਆ, ਧਰਨੇ ਵਗੈਰਾ ਵੀ ਮਾਰੇ ਆ, ਔਰ ਉਹਦੇ ਚ ਉਹਨਾਂ ਨੇ ਕਿਹਾ ਕਿ ਸਾਡੇ ਨਾਲ ਜ਼ਿਆਦਤੀ ਹੋਈ ਹੈ, ਧੱਕਾ ਹੋਇਆ।
ਜੀ
ਔਰ ਸਰਵਣ ਸਿੰਘ ਪੰਧੇਰ ਦੀ ਇੱਕ ਸਟੇਟਮੈਂਟ ਬੜੀ ਜਿਹੜੀ ਹੈਗੀ ਹੈ ਧਿਆਨ ਮੰਗਦੀ ਹੈ।
ਜੀ
ਉਹਨਾਂ ਨੇ ਕਹਿ ਦਿੱਤਾ ਕਿ ਜੇ ਚੰਡੀਗੜ੍ਹ ਮੁਜ਼ਾਹਰਾ ਕਰਨ ਵਾਸਤੇ ਸਾਨੂੰ ਸਟੇਟ ਗਵਰਨਮੈਂਟ ਨੇ ਨਹੀਂ ਜਾਣ ਦੇਣਾ, ਔਰ ਦਿੱਲੀ ਦੇ ਵਿੱਚ ਜਾਣ ਵਾਸਤੇ ਜੇ ਅਸੀਂ ਜਾਂਦੇ ਹਾਂ ਤਾਂ ਕੇਂਦਰ ਸਰਕਾਰ ਤੇ ਹੋਰ ਰਾਜ ਸਰਕਾਰਾਂ ਸਾਡਾ ਰਾਹ ਰੋਕਦੀਆਂ।
ਹੂੰ ਜੀ ਰਾਹ ਰੋਕਦੀ ਹੈ।
ਇਹਨਾਂ ਪ੍ਰਸਥਿਤੀਆਂ ਦੇ ਵਿੱਚ ਉਹ ਕਹਿੰਦੇ ਵੀ ਹੁਣ Punjab ਦੇ ਕਿਸਾਨਾਂ ਨੇ ਫੈਸਲਾ ਕਰਨਾ ਹੈ ਕਿ ਕੀ ਇਹਨਾਂ ਨੂੰ ਕੇਂਦਰ ਤੇ Punjab ਸਰਕਾਰ ਦੇ ਨੁਮਾਇੰਦਿਆਂ ਨੂੰ ਪਿੰਡਾਂ 'ਚ ਦਾਖਲ ਹੋਣ ਦਿੱਤਾ ਜਾਵੇ, ਨਾ ਹੋਣ ਦਿੱਤਾ ਜਾਵੇ।
ਹਾਂ,
ਆਪਾਂ ਜਾਣਦੇ ਹਾਂ ਕਿ ਪਾਰਲੀਮੈਂਟ ਦੀਆਂ ਚੋਣਾਂ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਨਾਲ ਵੀ ਇਹੀ ਕੁਝ ਹੋਇਆ ਵਾਪਰਿਆ ਸੀ।
ਇਹੀ ਕੁਝ ਹੋਇਆ ਸੀ।
ਉਦੋਂ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੂੰ ਪਿੰਡਾਂ 'ਚ ਨਹੀਂ ਸੀ ਜਾਣ ਦਿੱਤਾ ਜਾਂਦਾ, ਔਰ ਦੋ ਸੀਟਾਂ ਤਾਂ ਸਿਰਫ ਭਾਰਤੀ ਜਨਤਾ ਪਾਰਟੀ ਇਸ ਕਰਕੇ ਹਾਰ ਗਈ ਕਿਉਂਕਿ ਪਿੰਡਾਂ 'ਚ ਉਹਨਾਂ ਦਾ ਪ੍ਰਚਾਰ ਨਹੀਂ ਸੀ ਹੋਇਆ।
ਜੀ
ਨੰਬਰ 1 ਦੇ ਉੱਤੇ ਲੁਧਿਆਣਾ ਜਿੱਥੋਂ ਰਾਜਾ ਵੜਿੰਗ ਜਿੱਤਦੇ ਆ, ਤੇ ਨੰਬਰ 2 ਦੇ ਉੱਤੇ ਪਟਿਆਲਾ ਜਿੱਥੋਂ ਪਰਨੀਤ ਕੌਰ ਹਾਰਦੀ ਹੈ ਔਰ ਡਾਕਟਰ ਗਾਂਧੀ ਜਿੱਤਦੇ ਆ ਉੱਥੇ।
ਜੀ ਜੀ
ਜੇ ਕਿਤੇ ਉੱਥੇ ਇਹਨਾਂ ਦਾ ਘਿਰਾਓ ਨਾ ਹੋਇਆ ਹੁੰਦਾ, ਇਹਨਾਂ ਨੂੰ ਪਿੰਡਾਂ 'ਚ ਜਾਣ ਦੀ ਇਜਾਜ਼ਤ ਹੁੰਦੀ, ਤਾਂ ਸ਼ਾਇਦ ਇਹ ਸੀਟਾਂ ਦੋਨੇ ਜਿੱਤ ਸਕਦੇ ਸੀ।
ਜੀ।
ਤੇ ਮੇਰੇ ਖਿਆਲ ਮੁਤਾਬਕ ਇਹ ਕਾਫੀ ਮਹੱਤਵਪੂਰਨ ਹੈ। ਜੇ ਪਿੰਡਾਂ ਦੇ ਵਿੱਚ ਐਂਟਰੀ ਬੈਨ ਹੋ ਗਈ ਸੂਬਾ ਸਰਕਾਰ ਔਰ ਕੇਂਦਰ ਸਰਕਾਰ ਦੇ ਪ੍ਰਤੀਨਿਧਾਂ ਦੀ, ਇਹਨਾਂ ਦੇ MLA ਦੀ, ਇਹਨਾਂ ਦੇ ਵਜ਼ੀਰਾਂ ਦੀ, ਤਾਂ ਫਿਰ ਸੰਧੂ ਸਾਹਿਬ ਮੈਨੂੰ ਲੱਗਦੀ ਹੈ ਵੀ ਸਰਕਾਰ ਨੂੰ ਫਿਰ ਕੰਮ ਮਹਿੰਗਾ ਪੈਣਾ, ਕਿਉਂਕਿ ਆਪਾਂ ਪਿਛਲੀ ਵਾਰੀ ਦੇਖੀਏ ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਪਹਿਲਾਂ ਅੰਦੋਲਨ ਚਲਾਇਆ ਸੀ, ਉਦੋਂ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਹੀ ਚਲਾਕੀ ਦੇ ਨਾਲ ਕਿਸਾਨਾਂ ਨੂੰ ਦਿੱਲੀ ਵੱਲ ਨੂੰ ਤੋਰ ਦਿੱਤਾ ਸੀ ਔਰ ਉਹਨਾਂ ਨੇ ਦੋ ਪ੍ਰੋਮਿਸ ਕੀਤੇ ਸੀ ਉਹਨਾਂ ਨਾਲ ਕਿ ਜਿਹੜਾ ਕਿਸਾਨ ਸ਼ਹੀਦ ਹੋਊਗਾ ਮੋਰਚੇ ਦੌਰਾਨ ਉਹਦੇ ਪਰਿਵਾਰ ਨੂੰ 5 ਲੱਖ ਰੁਪਏ ਦਾ ਮੁਆਵਜ਼ਾ ਦਿੱਤਾ ਜਾਊਗਾ ਤੇ ਨਾਲ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ ਵੀ ਦਿੱਤੀ ਜਾਊ।
ਹੂੰ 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 ਜੀ ਜੀ
ਉਹਦੇ ਵਿੱਚੋਂ ਬਹੁਤ ਸਾਰੇ ਲੋਕਾਂ ਨੂੰ ਨੌਕਰੀਆਂ ਮਿਲ ਗਈਆਂ ਸੀ।
ਜੀ
ਅਜੇ ਕੁਝ ਜਿਹੜੇ ਬੰਦੇ ਰਹਿੰਦੇ ਸੀ, ਤੁਸੀਂ ਦੇਖਿਆ ਹੋਣਾ ਪਿਛਲੇ ਦਿਨਾਂ ਦੇ ਵਿੱਚ ਕਿਸਾਨਾਂ ਨੇ ਧਰਨੇ ਮੁਜ਼ਾਹਰੇ ਵੀ ਕੀਤੇ ਸੀਗੇ, ਖਾਸ ਕਰਕੇ ਜਿਹੜੇ ਸਾਡੇ ਖੇਤੀਬਾੜੀ ਮੰਤਰੀ ਆ ਖੁੱਡੀਆਂ ਸਾਹਿਬ, ਇਹਨਾਂ ਦੇ ਘਰ ਕੋਲੇ ਵੀ ਜਾ ਕੇ ਬੈਠ ਗਏ ਸੀ। ਫਿਰ ਇਹਨਾਂ ਨੇ ਜਿਹੜੇ ਹੈਗੇ ਰਹਿ ਗਏ ਸੀ ਉਹਨਾਂ ਲੋਕਾਂ ਨੂੰ ਵੀ ਨਿਯੁਕਤੀ ਪੱਤਰ ਦਵਾਏ ਹੈ। ਜੀ ਸੰਧੂ ਸਾਹਿਬ।
ਹੂੰ ਬਿਲਕੁਲ ਜੀ। ਉਧਰ ਜਦੋਂ ਕੀ ਕਹਿ ਸਕਦੇ ਆਪਾਂ, ਸਰਕਾਰ ਦੇ ਖਿਲਾਫ ਤਾਂ ਕਿਸਾਨਾਂ ਦੀ ਨਾਰਾਜ਼ਗੀ ਚੱਲਦੀ ਪਈ ਹੈ ਜਿੰਨਾ ਚਿਰ ਉਹਨਾਂ ਦੇ ਹੱਕ ਨਹੀਂ ਮਿਲਦੇ, ਤੇ ਦੂਜੇ ਪਾਸੇ ਦਿੱਲੀ 'ਚ ਹਾਰਨ ਤੋਂ ਬਾਅਦ ਆਮ ਆਦਮੀ ਪਾਰਟੀ ਦੇ ਵੱਡੇ ਨੇਤਾ ਨੇ ਉਹ Punjab 'ਚ ਆ ਕੇ ਬਹਿ ਗਏ ਨੇ ਤੇ ਹੁਣ ਕਹਿੰਦੇ ਵੀ ਇਲਜ਼ਾਮ ਲਾ ਦਿੱਤੇ ਸੁਖਪਾਲ ਸਿੰਘ ਖਹਿਰਾ ਉਹਨਾਂ, ਕਹਿੰਦੇ ਵੀ ਉੱਥੋਂ ਇਹਨਾਂ ਦੇ ਕਾਨੂੰਨੀ ਮਾਹਰ ਵੀ ਵਿਹਲੇ ਹੋ ਗਏ ਸੀ, ਉਹ ਵੀ ਹੁਣ ਇੱਥੇ ਆ ਕੇ AG ਦਫ਼ਤਰ ਦੇ ਬਾਹਰ ਆ ਕੇ ਬਹਿ ਗਏ ਨੇ। ਇਹ ਕਿੰਨੇ ਕੁ ਸਹੀ ਨੇ ਇਲਜ਼ਾਮ ਸੁਖਪਾਲ ਸਿੰਘ ਖਹਿਰਾ ਦੇ?
ਸੁਖਪਾਲ ਸਿੰਘ ਖਹਿਰਾ ਕਾਂਗਰਸ ਪਾਰਟੀ ਦੇ ਵੱਡੇ ਲੀਡਰ ਹੈ, Punjab ਤੋਂ ਉਹ MLA ਹੈ ਔਰ ਜਿਹੜਾ ਕਾਂਗਰਸ ਪਾਰਟੀ ਦਾ ਕਿਸਾਨ ਸੈੱਲ ਹੈ ਉਹਦੇ ਉਹ ਆਲ ਇੰਡੀਆ ਦੇ ਕਨਵੀਨਰ ਵੀ ਹੈ। ਔਰ ਸੁਖਪਾਲ ਸਿੰਘ ਖਹਿਰਾ ਬਾਰੇ ਆਪਾਂ ਜਾਣਦੇ ਹਾਂ ਕਿ ਉਹ ਕਦੇ ਚੁੱਪ ਕਰਕੇ ਨਹੀਂ ਬਹਿੰਦੇ, ਉਹ ਹਮੇਸ਼ਾ ਕੁਛ ਨਾ ਕੁਛ ਬੋਲਦੇ ਰਹਿੰਦੇ ਆ, ਸਰਕਾਰ ਦੇ ਉੱਤੇ ਅਟੈਕ ਕਰਦੇ ਆ। ਔਰ ਇਹ ਵੀ ਇੱਕ ਹਕੀਕਤ ਹੈ ਕਿ ਸੁਖਪਾਲ ਸਿੰਘ ਖਹਿਰਾ ਕਿਸੇ ਵੇਲੇ ਆਮ ਆਦਮੀ ਪਾਰਟੀ ਦਾ ਹਿੱਸਾ ਰਿਹਾ, ਲੀਡਰ ਆਫ ਆਪੋਜੀਸ਼ਨ ਵੀ ਹੁੰਦੇ ਸੀ ਤੇ ਬਾਅਦ ਦੇ ਵਿੱਚ ਫਿਰ ਉਹਨਾਂ ਦੇ ਮਤਭੇਦ ਆ ਗਏ ਸੀ।
ਬਿਲਕੁਲ
ਉਸ ਵੇਲੇ ਜਦੋਂ ਕੇਜਰੀਵਾਲ ਸਾਹਿਬ ਨੇ ਮੁਆਫੀ ਮੰਗ ਲਈ ਸੀ ਮਜੀਠੀਏ ਤੋਂ, ਤਾਂ ਫਿਰ ਇਹ ਪਾਰਟੀ ਟੁੱਟ ਗਈ ਸੀ ਤੇ ਉਹ ਕਾਂਗਰਸ ਪਾਰਟੀ 'ਚ ਮੁੜ ਸ਼ਾਮਲ ਹੋ ਗਏ ਸੀ ਤੇ ਇਸ ਵੇਲੇ ਉਹ ਕਾਂਗਰਸ ਪਾਰਟੀ ਦੇ ਵਿੱਚ ਕੰਮ ਕਰ ਰਹੇ ਹੈ।
ਜੀ ਜੀ
ਅਸਲ ਦੇ ਵਿੱਚ ਹੋਇਆ ਇਹ ਹੈ ਕਿ ਪਿਛਲੇ ਦਿਨੀ ਸਾਡੇ ਜਿਹੜੇ ਐਡਵੋਕੇਟ ਜਨਰਲ ਸੀ ਗੁਰਵਿੰਦਰ ਸਿੰਘ ਗੈਰੀ, Punjab ਸਰਕਾਰ ਦੇ ਜਿਹੜੇ ਕਾਨੂੰਨੀ ਮਸ਼ੀਰ ਸੀ, ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ ਤੇ ਉਹਨਾਂ ਦੀ ਥਾਂ ਤੇ ਜਿਹੜਾ ਮਨਜਿੰਦਰ ਸਿੰਘ ਬੇਦੀ, ਉਹਨਾਂ ਨੂੰ ਜਿਹੜਾ ਹੈਗਾ ਐਡਵੋਕੇਟ ਜਨਰਲ ਲਾਤਾ ਸੀ।
ਹੂੰ ਜੀ ਜੀ
ਦੇਖੋ ਹੁਣ ਤੱਕ ਜੇ ਆਪਾਂ ਦੇਖੀਏ ਤਾਂ ਇਹ ਚੌਥੇ ਐਡਵੋਕੇਟ ਜਨਰਲ ਹੈ, 3 ਸਾਲਾਂ ਦੇ ਵਿੱਚ 4 ਐਡਵੋਕੇਟ ਜਨਰਲ ਜਿਹੜੇ ਹੈਗੇ ਆ ਉਹ ਟ੍ਰਾਂਸਫਰ ਹੋ ਗਏ ਆ ਤੇ ਨਵੇਂ ਬੰਦੇ ਆ ਗਏ ਆ।
ਟ੍ਰਾਂਸਫਰ ਜੀ ਜੀ ਜੀ
ਕੱਲ ਵੀ ਆਪਾਂ ਗੱਲ ਕੀਤੀ ਸੀ ਕਿ ਆਮ ਤੌਰ ਦੇ ਉੱਤੇ ਮੁੱਖ ਮੰਤਰੀਆਂ ਦੀ ਸਥਿਤੀ ਇਹ ਹੁੰਦੀ ਹੈ ਕਿ ਮੁੱਖ ਮੰਤਰੀ ਨੇ ਜਿਹਨੂੰ ਇੱਕ ਵਾਰੀ ਐਡਵੋਕੇਟ ਜਨਰਲ ਲਾਤਾ, ਲਗਭਗ ਉਹ ਉਹਨਾਂ ਦੀ ਟੈਨਿਓਰ ਤੱਕ ਰਹਿੰਦੇ ਰਹਿੰਦੇ ਆ।
ਜੀ ਰਹਿੰਦਾ ਰਹਿੰਦਾ
ਅਤੁਲ ਨੰਦਾ ਦਾ ਅੱਜ ਕੱਲ੍ਹ ਆਪਾਂ ਜ਼ਿਕਰ ਕੀਤਾ ਸੀ। ਇਸੇ ਤਰੀਕੇ ਮੈਨੂੰ ਇਹ ਜਾਣਕਾਰੀ ਵੀ ਮਿਲੀ ਸੀ ਕਿ ਦੱਖਣੀ ਭਾਰਤ ਦੇ ਵਿੱਚ ਇੱਕ ਅਜਿਹੇ ਐਡਵੋਕੇਟ ਜਨਰਲ ਸੀ ਕਿ ਭਾਵੇਂ ਸਰਕਾਰ ਵੀ ਬਦਲ ਜਾਂਦੀ ਸੀ ਪਰ ਉਹਨਾਂ ਨੂੰ ਬਦਲਿਆ ਨਹੀਂ ਸੀ ਜਾਂਦਾ, ਉਹ ਸਟੇਟ ਦੇ ਹਿੱਤਾਂ ਦੀ ਠੀਕ ਤਰੀਕੇ ਨਾਲ ਰਾਖੀ ਕਰਦੇ ਸੀ।
ਜੀ ਜੀ
ਲੇਕਿਨ ਸਾਡੇ ਇਹ ਬਦਲ ਗਏ।
ਹੁਣ ਖਹਿਰਾ ਸਾਹਿਬ ਨੇ ਇਹਦੇ ਤੇ ਫੇਰ ਆ ਕੇ ਜਿਹੜਾ ਹੈਗਾ ਕਟਾਕਸ਼ ਕੱਸਿਆ। ਖਹਿਰਾ ਸਾਹਿਬ ਕਹਿੰਦੇ ਵੀ ਕਿਉਂਕਿ ਆਮ ਆਦਮੀ ਪਾਰਟੀ ਦਿੱਲੀ ਦੇ ਵਿੱਚ ਚੋਣਾਂ ਹਾਰ ਗਈ ਸੀ, ਇਸ ਲਈ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਲੀਡਰ ਆ ਉਹ ਸਾਰੇ ਦੇ ਸਾਰੇ Punjab 'ਚ ਆ ਗਏ ਆ।
ਬਿਲਕੁਲ ਜੀ।
ਆਪਾਂ ਜਾਣਦੇ ਹਾਂ ਕਿ ਕੇਜਰੀਵਾਲ ਸਾਹਿਬ ਜਿਹੜੇ ਹੈਗੇ ਆ ਉਹ ਵੀ ਅੱਜ ਕੱਲ੍ਹ Punjab 'ਚ ਤਾਂ ਕੌਮੀ ਇਹਨਾਂ ਦੇ ਕਨਵੀਨਰ ਹੈ, ਉਹਨਾਂ ਦਾ ਰਾਈਟ ਬਣਦਾ, ਉਹਨਾਂ ਨੇ ਆਪਣੀ ਪਾਰਟੀ ਦੇ ਹਿੱਤਾਂ ਨੂੰ ਦੇਖਣਾ ਹੈ।
ਜੀ ਜੀ
ਇਸੇ ਤਰੀਕੇ ਜੇ ਆਪਾਂ ਦੇਖੀਏ ਤਾਂ ਮਨੀਸ਼ ਸਿਸੋਦੀਆ ਸਾਹਿਬ ਜਿਹੜੇ ਉੱਥੇ ਦੇ ਐਜੂਕੇਸ਼ਨ ਮਿਨਿਸਟਰ ਸੀ, ਡਿਪਟੀ ਮੁੱਖ ਮੰਤਰੀ ਹੁੰਦੇ ਸੀ, ਉਹਨਾਂ ਨੂੰ Punjab ਦੇ ਇੰਚਾਰਜ ਲਾ ਦਿੱਤਾ ਗਿਆ ਹੈ।
ਜੀ ਜੀ ਜੀ
ਸਤਿੰਦਰ ਜੈਨ ਹੋਰੀ ਵੀ ਉਹਨਾਂ ਦੇ ਇੱਕ ਸੀਨੀਅਰ ਆਗੂ ਸੀ, ਉਹ ਵਜ਼ੀਰ ਸੀ, ਜੇਲ੍ਹ ਦੇ ਵਿੱਚ ਵੀ ਰਹੇ ਆ, ਉਹਨਾਂ ਨੂੰ ਸਹਿ ਇੰਚਾਰਜ ਲਾ ਦਿੱਤਾ ਹੈ।
ਜੀ।
ਔਰ ਹੋਰ ਵੀ ਬਹੁਤ ਸਾਰੇ ਲੋਕ ਇੱਥੇ ਆ ਗਏ ਹੈ। ਕਿਹਾ ਜਾਂਦਾ ਹੈ ਕਿ ਬਿਭਵ ਕੁਮਾਰ ਜਿਹੜੇ ਕੇਜਰੀਵਾਲ ਸਾਹਿਬ ਦੇ ਪੀਏ ਹੁੰਦੇ ਸੀ, ਉਹਨਾਂ ਨੂੰ ਮੁੱਖ ਮੰਤਰੀ ਸਾਹਿਬ ਦਾ ਐਡਵਾਈਜ਼ਰ ਵੀ ਲਾ ਦਿੱਤਾ ਹੈ।
ਹੂੰ
ਇਹ ਸਾਰੀਆਂ ਗੱਲਾਂ ਹੈ।
ਹਾਂ
ਹੁਣ ਖਹਿਰਾ ਸਾਹਿਬ ਨੇ ਕਿਹਾ ਵੀ ਕਿਉਂਕਿ ਜਿਹੜੇ ਲੋਕ ਉੱਥੋਂ ਵਿਹਲੇ ਹੋ ਰਹੇ ਆ, ਉਹ ਬੇਰੁਜ਼ਗਾਰ ਹੋ ਗਏ ਆ, ਉਹਨਾਂ ਨੂੰ ਰੁਜ਼ਗਾਰ Punjab 'ਚ ਮਿਲ ਰਿਹਾ ਹੈ।
ਜੀ।
ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਿੱਚ ਬਹੁਤ ਸਾਰੇ ਜਿਹੜੇ ਹੈਗੇ ਆ ਉਹ ਵਕੀਲ ਹੈਗੇ ਜਿਹੜੇ, ਜਿਨ੍ਹਾਂ ਨੂੰ ਆਪਾਂ ਅਸਿਸਟੈਂਟ ਐਡਵੋਕੇਟ ਜਨਰਲ ਕਹਿ ਦਿੰਦੇ ਆ, ਐਡੀਸ਼ਨਲ ਐਡਵੋਕੇਟ ਜਨਰਲ ਕਹਿ ਦਿੰਦੇ ਆ, ਡਿਪਟੀ ਐਡਵੋਕੇਟ ਜਨਰਲ ਕਹਿ ਦਿੰਦੇ ਆ, ਇਸ ਤਰ੍ਹਾਂ ਦੇ ਮਤਲਬ ਜਿਹੜੇ ਹੈਗੇ ਕਾਫੀ ਸਾਰੇ ਬੰਦੇ ਹੁੰਦੇ। ਔਰ ਇਹਨਾਂ
ਹਾਂ, ਇਹ ਜੀ ਟੀਮ ਸਾਰੀ।
ਦੀ ਗਿਣਤੀ ਵੀ ਜੇ ਆਪਾਂ ਦੇਖੀਏ ਸੰਧੂ ਸਾਹਿਬ ਤਾਂ ਮੇਰਾ ਖਿਆਲ ਹੈ 150 ਤੋਂ ਉੱਪਰ ਹੈ। ਤੇ ਮੈਨੂੰ ਜਿੰਨੀ ਕੁ ਜਾਣਕਾਰੀ ਮਿਲੀ ਹੈ ਵੀ ਪਹਿਲਾਂ ਇਹਨਾਂ ਤੋਂ ਅਸਤੀਫੇ ਲੈ ਲਏ ਸੀ ਸਾਰਿਆਂ ਤੋਂ ਜਿਹੜੇ ਛੋਟੇ ਲਾ ਅਫਸਰ ਹੈ, ਪਰ ਹੁਣ ਇਹਨਾਂ ਦੀ ਜਿਹੜੀ ਹੈਗੀ ਮਿਆਦ ਇੱਕ ਮਹੀਨੇ ਲਈ ਹੋਰ ਵਧਾ ਦਿੱਤੀ ਹੈ।
ਹਾਂਜੀ ਹਾਂਜੀ ਜੀ ਜੀ
ਇਹਦਾ ਮਤਲਬ ਜੇ ਇੱਕ ਮਹੀਨੇ ਲਈ ਵਧਾਈ ਹੈ ਤਾਂ ਫਿਰ ਇਹ ਨਵੀਂ ਭਰਤੀ ਹੋਰ ਹੋਊਗੀ, ਹੋ ਸਕਦਾ ਇਹਨਾਂ ਚੋਂ ਕਈਆਂ ਨੂੰ ਤਬਦੀਲ ਕਰ ਦਿੱਤਾ ਜਾਵੇ।
ਜੀ
ਤੇ ਇਹੀ ਕਾਰਨ ਹੈ ਕਿ ਖਹਿਰਾ ਸਾਹਿਬ ਨੇ ਕਿਹਾ ਕਿ ਜਿਹੜੇ ਲੋਕ ਜਿਹੜੇ ਲਾ ਅਫਸਰ ਦਿੱਲੀ ਤੋਂ ਵਿਹਲੇ ਹੋ ਗਏ, ਕਾਨੂੰਨੀ ਮਾਹਰ ਉੱਥੋਂ ਵਿਹਲੇ ਹੋ ਗਏ, ਉਹ ਬੰਦੇ ਜਿਹੜੇ ਹੈਗੇ ਆਮ ਆਦਮੀ ਪਾਰਟੀ ਦੇ ਟਰਸਟਡ ਬੰਦੇ ਹੈ, ਉੱਥੋਂ ਤਾਂ ਕਹਿੰਦੇ ਬੇਰੁਜ਼ਗਾਰ ਹੋ ਗਏ, ਫਿਰ ਰੁਜ਼ਗਾਰ ਤਾਂ ਉਹਨਾਂ ਨੂੰ ਕਿਤੇ ਦੇਣਾ ਹੀ ਹੈ ਨਾ।
ਜੀ ਜੀ। ਹੂੰ
ਤਾਂ ਫਿਰ ਰੁਜ਼ਗਾਰ ਉਹਨਾਂ ਨੂੰ ਉਹਨੇ ਕਿਹਾ, ਕਹਿੰਦੇ Punjab ਦੇ ਜਿਹੜੇ ਐਡਵੋਕੇਟ ਜਨਰਲ ਹੈ ਨਾ, ਜਿਹੜੇ ਐਡਵੋਕੇਟ ਜਨਰਲ ਦੇ ਦਫ਼ਤਰ ਦੇ ਵਿੱਚ ਜਿਹੜੀ ਉਹਨਾਂ ਦੀ ਠਾਹਰ ਬਣਾਈ ਜਾ ਰਹੀ ਹੈ, ਇਹ ਹੁਣ ਉੱਥੇ ਰਹਿਣਗੇ ਉਸ ਥਾਂ ਦੇ ਉੱਤੇ।
ਜੀ। ਹੂੰ
ਇਹ ਹੁਣ ਉਹਨਾਂ ਨੇ ਇਲਜ਼ਾਮ ਲਾਇਆ, ਇਹਦੇ ਵਿੱਚ ਸੱਚਾਈ ਕਿੰਨੀ ਕੁ ਹੈ ਇਹ ਤਾਂ ਜਾਂ ਖਹਿਰਾ ਸਾਹਿਬ ਜਾਣਦੇ ਤੇ ਜਾਂ ਭਾਈ ਮਹੀਨੇ ਦੀ ਦਿਨਾਂ ਫਿਰ ਆਪਾਂ ਦੇਖ ਲਾਂਗੇ।
ਹੂੰ
ਅਗਰ ਉਹਨਾਂ ਨੂੰ ਇੱਥੇ ਨਿਯੁਕਤ ਕਰ ਦਿੱਤਾ ਗਿਆ ਤਾਂ ਫਿਰ ਖਹਿਰਾ ਸਾਹਿਬ ਦੀ ਜਿਹੜੀ ਗੱਲ ਹੈ ਉਹ ਦਮਦਾਰ ਹੋਊਗੀ, ਤੇ ਜੇ ਨਹੀਂ ਲਾਇਆ ਗਿਆ ਤਾਂ ਫਿਰ ਇਹ ਕਹਾਂਗੇ ਕਿ ਫੋਕਾ ਪ੍ਰਚਾਰ ਹੁੰਦਾ ਹੈ। ਜੀ ਸੰਧੂ ਸਾਹਿਬ,
ਤੇ ਮਜੀਠੀਆ ਖਿਲਾਫ ਜਾਂਚ ਲਈ ਪੰਜਵੀਂ ਸਿੱਟ ਬਣ ਗਈ ਹੈ ਜੀ। ਸਿੱਟ ਤੇ ਸਿੱਟ ਬਣਦੇ, ਕਹਿੰਦੇ ਵੀ ਸਿੱਟਾਂ ਹੀ ਵਧਾਈ ਜਾਂਦੇ ਆ।
ਦੇਖੋ ਗੱਲ ਇਹ ਹੈ ਵੀ ਮਜੀਠੀਆ ਹੁਣੀ ਜਾਂ ਤੁਸੀਂ ਦੇਖਿਆ ਹੋਣਾ ਜੀ ਸਪੈਸ਼ਲ ਇਨਵੈਸਟੀਗੇਸ਼ਨ ਟੀਮ ਦੇ ਸਾਹਮਣੇ ਪੇਸ਼ ਹੁੰਦੇ ਹੈ ਜਾਂਚ ਲਈ, ਤੇ ਉਹਨਾਂ ਦਾ ਹੌਸਲਾ ਬੜਾ ਬੁਲੰਦ ਹੁੰਦਾ ਹੈ।
ਜੀ
ਪਹਿਲਾਂ ਵੀ ਆਪਾਂ ਦੇਖੀਏ ਤਾਂ ਮਜੀਠੀਆ ਸਾਹਿਬ ਨੇ ਕਿਹਾ ਸੀ ਕਿ ਮੇਰੇ ਕੇਸ ਦੇ ਵਿੱਚ ਕੋਈ ਦਮ ਨਹੀਂ ਹੈ।
ਜੀ
ਸੁਪਰੀਮ ਕੋਰਟ ਵੀ ਕਹਿੰਦੇ ਇਹ ਗੱਲ ਮਹਿਸੂਸ ਕਰ ਰਹੀ ਹੈ ਕਿ ਚਲਾਨ ਕਿਉਂ ਨਹੀਂ ਪੇਸ਼ ਕੀਤਾ ਜਾ ਰਿਹਾ। ਅਸਲ ਦੇ ਵਿੱਚ ਜੇ ਆਪਾਂ ਦੇਖੀਏ ਤਾਂ ਸੰਧੂ ਸਾਹਿਬ ਇਹ ਮੁਕੱਦਮਾ ਉਦੋਂ ਦਰਜ ਹੋਇਆ ਸੀ ਮਜੀਠੀਆ ਸਾਹਿਬ ਦੇ ਖਿਲਾਫ ਜਦੋਂ ਚਰਨਜੀਤ ਸਿੰਘ ਚੰਨੀ ਦੀ ਅਗਵਾਈ ਵਿੱਚ ਕਾਂਗਰਸ ਪਾਰਟੀ ਨੇ ਆਪਣੀ ਸਰਕਾਰ ਦਾ ਪੁਨਰਗਠਨ ਕੀਤਾ ਸੀ।
ਜੀ
ਪਹਿਲਾਂ ਕੈਪਟਨ ਅਮਰਿੰਦਰ ਸਿੰਘ ਹੁੰਦੇ ਸੀ ਮੁੱਖ ਮੰਤਰੀ, ਫਿਰ ਚਰਨਜੀਤ ਸਿੰਘ ਚੰਨੀ ਬਣਾ ਲਏ ਸੀ, ਪੁਨਰਗਠਨ ਕੀਤਾ ਗਿਆ ਸੀ, ਮੰਤਰੀ ਮੰਡਲ ਦੇ ਵਿੱਚ ਕੁਝ ਤਬਦੀਲੀਆਂ ਵੀ ਕੀਤੀਆਂ ਗਈਆਂ ਸੀ।
ਜੀ ਜੀ
ਉਸ ਵੇਲੇ Punjab ਦੀ ਕਾਂਗਰਸ ਦੇ ਪ੍ਰਧਾਨ ਨਵਜੋਤ ਸਿੰਘ ਸਿੱਧੂ ਹੁੰਦੇ ਸੀ ਔਰ ਨਵਜੋਤ ਸਿੰਘ ਸਿੱਧੂ ਬਾਰੇ ਆਪਾਂ ਜਾਣਦੇ ਹਾਂ ਕਿ ਉਹ ਉਹਨਾਂ ਦਿਨਾਂ 'ਚ ਬੜੇ ਪਾਵਰਫੁਲ ਲੀਡਰ ਹੁੰਦੇ ਸੀ।
ਜੀ ਜੀ
ਤਾਂ ਨਵਜੋਤ ਸਿੰਘ ਸਿੱਧੂ ਨੇ ਦਬਾਅ ਪਾ ਕੇ ਐਸ ਚਟੋਪਾਧਿਆ, ਜਿਹੜੇ ਉਸ ਵੇਲੇ ਦੇ ਡੀਜੀਪੀ ਸੀ, ਉਹਨਾਂ ਤੋਂ ਇਹ ਆਰਡਰ ਕਰਵਾਤਾ ਸੀ ਕਿ ਮਜੀਠੀਆ ਦੇ ਖਿਲਾਫ FIR ਦਰਜ ਕੀਤੀ ਜਾਵੇ। ਦਰਜ ਹੋ ਗਈ ਸੀ FIR।
ਜੀ
Majithia underground ਚਲੇ ਗਏ ਸੀ। ਫਿਰ ਉਹਨਾਂ ਨੇ ਅਦਾਲਤ 'ਤੇ ਜਾ ਕੇ ਚਾਰਾਜੋਈ ਕੀਤੀ ਕਿ ਮੇਰਾ ਇਲੈਕਸ਼ਨ ਆ ਗਿਆ ਹੈ, ਇਲੈਕਸ਼ਨ 'ਚ ਮੈਂ ਚੋਣ ਨਾ ਲੜ ਸਕਾਂ, ਮੇਰੇ ਤੇ ਇਸ ਲਈ ਇਹ FIR ਦਰਜ ਕੀਤੀ ਗਈ ਹੈ।
ਹੂੰ
ਤਾਂ ਅਦਾਲਤ ਨੇ ਮਜੀਠੀਆ ਨੂੰ ਇਹ ਇਜਾਜ਼ਤ ਦੇ ਦਿੱਤੀ ਸੀ ਕਿ ਤੁਸੀਂ ਆਪਣਾ ਜਿਹੜਾ ਹੈਗਾ ਕੰਟੈਸਟ ਕਰੋ, ਤੁਸੀਂ ਚੋਣ ਲੜ ਲਓ, ਪਰ ਚੋਣ ਲੜਨ ਤੋਂ ਤੁਰੰਤ ਬਾਅਦ ਤੁਸੀਂ ਸਰੈਂਡਰ ਕਰੋਗੇ ਕਾਨੂੰਨ ਦੇ ਸਾਹਮਣੇ, ਅਦਾਲਤ 'ਚ ਆਓਗੇ।
ਜੀ ਜੀ
ਤੇ ਉਹਨਾਂ ਨੇ ਸਰੈਂਡਰ ਕਰਤਾ ਸੀ ਤੇ ਕਈ ਮਹੀਨੇ ਮਜੀਠੀਆ ਹੋਣੀ ਜੇਲ੍ਹ ਦੇ ਵਿੱਚ ਰਹੇ ਸੀ।
ਜੀ
ਫਿਰ ਉਹਨਾਂ ਨੂੰ ਹਾਈ ਕੋਰਟ ਤੋਂ ਜ਼ਮਾਨਤ ਮਿਲ ਜਾਂਦੀ ਹੈ। ਉਸ ਜ਼ਮਾਨਤ ਨੂੰ ਰੱਦ ਕਰਵਾਉਣ ਵਾਸਤੇ Punjab ਸਰਕਾਰ ਪਹੁੰਚ ਗਈ ਸੁਪਰੀਮ ਕੋਰਟ ਤੇ ਪਿਛਲੇ ਦਿਨਾਂ 'ਚ Punjab ਸੁਪਰੀਮ ਕੋਰਟ ਨੇ ਹੁਕਮ ਦਿੱਤਾ ਸੀ ਮਜੀਠੀਆ ਸਾਹਿਬ ਨੂੰ ਕਿ 17 ਮਾਰਚ ਨੂੰ ਤੁਸੀਂ ਪੇਸ਼ ਹੋਵੋ ਪਟਿਆਲਾ SIT ਦੇ ਸਾਹਮਣੇ, ਤੇ ਜੇ ਲੋੜ ਪਵੇ ਤਾਂ ਇੱਕ ਦਿਨ ਹੋਰ ਵੀ ਪੇਸ਼ ਹੋ ਸਕਦੇ, 2 ਦਿਨ ਪੇਸ਼ ਹੋ ਸਕਦੇ।
ਜੀ ਜੀ
ਉਹਨਾਂ ਨੂੰ ਕਹਿਤਾ ਸੀ ਕਿ ਤੁਸੀਂ ਜੋ ਪੁੱਛਣਾ ਇਹਨਾਂ ਤੋਂ ਪੁੱਛ ਲਓ।
ਜੀ
ਮਜੀਠੀਆ ਸਾਹਿਬ ਦੋਨੋਂ ਦਿਨ ਪੇਸ਼ ਹੁੰਦੇ ਰਹੇ ਹੈ, ਬਾਹਰ ਆ ਕੇ ਮੁੱਛਾਂ ਨੂੰ ਵੱਟ ਵੀ ਦਿੰਦੇ ਰਹੇ ਆ ਵੀ ਕਰ ਲਓ ਜੋ ਕੁਛ ਕਰਨਾ, ਮੇਰੇ ਖਿਲਾਫ ਤਾਂ ਹੈ ਹੀ ਕੁਛ ਨਹੀਂ। ਤਾਂ ਉਹ ਵਾਰੀ ਵਾਰੀ ਇਹ ਗੱਲ ਕਹਿੰਦੇ ਰਹੇ ਆ, ਬੜੇ ਹੌਸਲੇ ਨਾਲ ਕਹਿੰਦੇ ਰਹੇ ਆ ਗੱਲ।
ਜੀ
ਤਾਂ ਇਹ ਆਪਣਾ ਕੰਮ ਕਰਦੇ ਰਹੇ ਹੈ। ਜਿਹੜੀਆਂ ਹੁਣ ਤੱਕ ਕਮੇਟੀਆਂ ਬਣੀਆਂ ਸੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮਾਂ ਬਣੀਆਂ ਸੀ, ਉਹ 4 ਪਹਿਲਾਂ ਬਣ ਗਈਆਂ ਸੀ, ਪੰਜਵੀਂ ਹੁਣ ਬਣ ਗਈ ਹੈ। ਜਿਹੜੀ ਸਭ ਤੋਂ ਪਹਿਲੀ ਕਮੇਟੀ ਬਣੀ ਸੀ ਸੰਧੂ ਸਾਹਿਬ, ਉਸ ਕਮੇਟੀ ਦੇ ਮੁਖੀ ਸੀਗੇ AIG Balraj Singh.
ਜੀ ਜੀ ਜੀ
ਫਿਰ ਦੂਸਰੀ ਕਮੇਟੀ ਬਣਦੀ ਹੈ, ਉਹਦੇ ਜਿਹੜੇ ਹੈਗੇ ਮੁਖੀ ਬਣਾ ਦਿੱਤੇ ਸੀ DIG Rahul S. ਫਿਰ ਤੀਜੀ ਕਮੇਟੀ ਬਣਦੀ ਹੈ, ਉਹਦੇ ਮੁਖੀ ਲਾ ਦਿੱਤੇ ਸੀ ਮੁਖਵਿੰਦਰ ਸਿੰਘ ਸ਼ੀਨਾ IG।
ਜੀ
ਫਿਰ ਚੌਥੀ ਕਮੇਟੀ ਬਣਦੀ ਹੈ, SIT ਬਣਦੀ ਹੈ, ਤੇ ਉਹਦੇ ਜਿਹੜੇ ਲੀਡਰ ਹੈ ਜਾਂ ਉਹਦੇ ਮੁਖੀ ਹੈ, ਉਹ ਹੁੰਦੇ ਸੀ DIG Harcharan Singh Bhullar.
ਹਾਂਜੀ
ਕੱਲ ਫਿਰ ਜਿਹੜੀ ਹੈਗੀ ਹੈ ਨਵੀਂ SIT ਬਣਾਤੀ ਹੈ।
ਹਾਂਜੀ
ਨਵੀਂ SIT ਦੇ ਜਿਹੜੇ ਮੁਖੀ ਹੈ ਉਹ ਹੈਗੇ AIG provisioning Varun Sharma. SSP ਜਿਹੜੇ ਹੈਗੇ ਆ ਜੀ ਤਰਨਤਾਰਨ ਦੇ ਅਭਿਮਨਿਊ
ਹਾਂਜੀ
ਰਾਣਾ, ਉਹ ਹਾਂ ਉਹ ਇਹਨਾਂ ਦੇ ਹੈਗੇ ਮੈਂਬਰ ਹੈ।
ਅਭਿਮਨਿਊ ਜੀ
ਇਸੇ ਤਰ੍ਹਾਂ ਜਿਹੜੇ ਹੈ ਕਿ SP NRI ਮਾਮਲਿਆਂ ਦੇ ਗੁਰਵੰਸ਼ ਬੈਂਸ, ਉਹਨਾਂ ਨੂੰ ਲਾ ਦਿੱਤਾ ਮੈਂਬਰ ਕਿ ਤੁਸੀਂ ਵੀ ਮੈਂਬਰ ਹੋ ਜੀ, ਇਹ ਮੈਂਬਰ ਬਣ ਗਏ।
ਜੀ
ਹੁਣ ਇਹਨਾਂ ਨੇ ਆਪਣੀ ਜਿਹੜੀ ਹੈਗੀ ਆ ਅੱਗੇ ਜਾਂਚ ਕਰਨੀ ਹੈ। ਪਰ ਇਸੇ ਸਮੇਂ ਦੌਰਾਨ ਸੁਖਬੀਰ ਸਿੰਘ ਬਾਦਲ ਦਾ ਇੱਕ ਬਿਆਨ ਆ ਗਿਆ।
ਜੀ ਜੀ
ਸੁਖਬੀਰ ਸਿੰਘ ਬਾਦਲ ਨੇ ਇਲਜ਼ਾਮ ਲਾਇਆ ਕਿ ਬਿਕਰਮ ਸਿੰਘ ਮਜੀਠੀਆ ਦੀ ਸਿਕਿਉਰਿਟੀ ਵਾਪਸ ਲੈ ਲਈ ਹੈ Punjab ਸਰਕਾਰ ਨੇ।
ਜੀ।
ਔਰ ਇਹ ਤੋਂ ਪਹਿਲਾਂ ਵੀ ਬਿਕਰਮ ਸਿੰਘ ਮਜੀਠੀਆ ਨੇ ਇਹ ਇਨਕਸ਼ਾਫ ਕੀਤਾ ਸੀ ਕਿ ਕਿਉਂਕਿ SIT ਦੇ ਕੋਲ ਮੇਰੇ ਖਿਲਾਫ ਕੁਝ ਹੈ ਨਹੀਂਗਾ, ਇਸ ਲਈ SIT ਤੋਂ ਤਾਂ ਕੁਝ ਨਿਕਲਣਾ ਨਹੀਂਗਾ, ਤਾਂ ਸੂਬਾ ਸਰਕਾਰ ਬਦਲਾਖੋਰੀ ਦੇ ਤਹਿਤ ਮੇਰੇ ਖਿਲਾਫ ਕੋਈ ਨਵਾਂ ਮੁਕੱਦਮਾ ਦਰਜ ਕਰ ਸਕਦੀ ਹੈ।
ਹੂੰ। ਜੀ।
ਉਹਨਾਂ ਨੇ ਤਾਂ ਇੱਥੋਂ ਤੱਕ ਵੀ ਕਹਿਤਾ ਸੀ ਕਿ ਮੇਰੇ ਘਰੇ ਰੇਡਾਂ ਵਗੈਰਾ ਹੋਣਗੀਆਂ, ਰੇਡਾਂ ਦੇ ਬਹਾਨੇ ਕੋਈ ਨਾ ਕੋਈ ਗੈਰ ਕਾਨੂੰਨੀ ਚੀਜ਼ ਮੇਰੇ ਘਰੇ ਰੱਖ ਕੇ ਇਹ ਕਹਿਣਗੇ ਕਿ ਜੀ ਇੱਥੋਂ ਇਹ ਬਰਾਮਦ ਹੋ ਗਈ ਹੈ।
ਜੀ। ਜੀ।
ਸੁਖਬੀਰ ਸਿੰਘ ਬਾਦਲ ਦੀ ਜਿਹੜੀ ਹੈਗੀ ਹੈ ਸਟੇਟਮੈਂਟ ਜਾਂ ਜਿਹੜਾ ਉਹਨਾਂ ਦਾ ਬਿਆਨ ਹੈ, ਉਹ ਬੜਾ ਸਖਤ ਹੈ। ਉਹਨਾਂ ਨੇ ਕਿਹਾ ਕਿ ਪਹਿਲਾਂ ਮੈਨੂੰ ਕਤਲ ਕਰਵਾਉਣ ਦਾ ਯਤਨ ਕੀਤਾ ਗਿਆ, ਪਰ ਮੈਨੂੰ ਗੁਰੂ ਸਾਹਿਬਾਨ ਦੀ ਕਿਰਪਾ ਦੇ ਨਾਲ ਕਹਿੰਦੇ ਮੈਂ ਦਰਬਾਰ ਸਾਹਿਬ ਦੇ ਵਿੱਚੋਂ ਬਚ ਗਿਆ ਸੀ, ਮੇਰੀ ਜਾਨ ਬਚ ਗਈ ਹੈ।
ਜੀ। ਜੀ। ਜੀ।
ਉਹ ਤੋਂ ਬਾਅਦ ਕਹਿੰਦੇ ਫਿਰ ਇਹ ਬੁਖਲਾਹਟ ਵਿੱਚ ਆ ਗਏ ਤੇ ਜਿਹੜਾ ਦੋਸ਼ੀ ਸੀ ਉਹਨੂੰ ਜਿਹੜਾ ਹੈਗਾ ਉਹਨੂੰ ਜ਼ਮਾਨਤ ਵੀ ਦਵਾਈ ਗਈ ਹੈ ਤੇ ਕੇਸ ਢਿੱਲਾ ਕਰਤਾ ਸੀ।
ਹੂੰ। ਜੀ।
ਹੁਣ ਉਹਨਾਂ ਨੇ ਕਿਹਾ ਕਿ ਜਿਹੜੀ ਹੈਗੀ ਹੈ ਸਜ਼ਾ ਘਟਾ, ਆਪਣੀ ਜਿਹੜੀ ਸਿਕਿਉਰਿਟੀ ਘਟਾਉਣ ਦਾ ਮਤਲਬ ਹੈ ਕਿ ਇੱਕ ਤਾਂ ਦਿੱਤੀ ਜਾਣੀ ਹੈ।
ਜੀ।
ਪਿਛਲੇ ਦਿਨਾਂ ਦੇ ਵਿੱਚ ਤੁਸੀਂ ਦੇਖਿਆ ਕਿ ਵਿਜੀਲੈਂਸ ਬਿਊਰੋ ਦੇ 37 ਦਿਨਾਂ ਦੇ ਵਿੱਚ ਹੈਗੇ ਮੁਖੀ ਬਦਲਤੇ ਸੀ, ਔਰ ਇਹ ਗੱਲ ਵੀ ਮੀਡੀਆ ਦੇ ਵਿੱਚ ਆਈ ਸੀ ਕਿ ਸਰਕਾਰ ਵੱਲੋਂ ਦਬਾਅ ਪਾਇਆ ਜਾ ਰਿਹਾ ਸੀ ਕੁਝ ਸੀਨੀਅਰ ਅਫਸਰਾਂ ਤੇ ਕਿ ਮਜੀਠੀਆ ਹੋਵੇ, ਮਨਪ੍ਰੀਤ ਸਿੰਘ ਬਾਦਲ ਹੋਵੇ, ਇੱਕ ਕਿਸੇ ਦਾ ਹੋਰ ਵੀ ਨਾਮ ਲਈ ਜਾ ਰਹੇ ਸੀ, ਤਿੰਨ ਬੰਦਿਆਂ ਦੇ ਖਿਲਾਫ ਕੇਸ ਰਜਿਸਟਰ ਕੀਤੇ ਜਾਣ।
ਜੀ। ਹੂੰ।
ਕਹਿੰਦੇ ਵੀ ਇੱਕ ਅਧਿਕਾਰੀ ਨੇ ਕਿਉਂਕਿ ਅਜਿਹੇ ਕੇਸ ਰਜਿਸਟਰ ਕਰਨ ਤੋਂ ਇਨਕਾਰ ਕਰਤਾ ਸੀ ਤੇ ਉਹਨੂੰ ਨਾਲ ਦੀ ਨਾਲ ਟ੍ਰਾਂਸਫਰ ਕਰਕੇ ਨਵਾਂ ਚੀਫ ਡਾਇਰੈਕਟਰ ਲਾਤਾ ਵਿਜੀਲੈਂਸ ਬਿਊਰੋ ਦਾ।
ਜੀ।
ਸੱਚਾਈ ਕਿੰਨੀ ਤਾਂ ਆਪਾਂ ਨਹੀਂ ਜਾਣਦੇ, ਆਪਾਂ ਇਸ ਗੱਲ ਦੀ ਪੁਸ਼ਟੀ ਨਹੀਂ ਕਰ ਸਕਦੇ, ਪਰ ਇੱਕ ਚਰਚਾ ਹੋ ਰਹੀ ਹੈ ਤੇ ਮਜੀਠੀਆ ਹੋਰਾਂ ਨੂੰ ਜੇ ਉਹਨਾਂ ਦੀ ਸਿਕਿਉਰਿਟੀ ਵਾਪਸ ਲਈ ਜਾਂਦੀ ਹੈ, ਇਹਦਾ ਮਤਲਬ ਹੈ ਕਿ ਅਗਲੇ 20-22 ਘੰਟਿਆਂ ਦੇ ਵਿੱਚ ਕੋਈ ਨਾ ਕੋਈ ਨਵਾਂ ਮਤਲਬ ਹੈਗਾ ਹਾਂ ਪਟਾਕਾ ਪੈ ਸਕਦਾ, ਆਪਾਂ ਨੂੰ ਕੋਈ ਨਵੀਂ ਖਬਰ ਮਿਲ ਸਕਦੀ ਹੈ।
ਹੂੰ। ਪਟਾਕਾ ਪੈਣਾ, ਚਲੋ।
ਜੀ ਸੰਧੂ ਸਾਹਿਬ।
ਬਹੁਤ ਬਹੁਤ ਸ਼ੁਕਰੀਆ ਢਿੱਲੋਂ ਸਾਹਿਬ। ਸਰਦਾਰ ਬਖਤੌਰ ਸਿੰਘ ਢਿੱਲੋਂ ਸਾਡੇ ਨਾਲ ਸੀਗੇ। ਤਮਾਮ ਜਿਹੜੀਆਂ ਸਾਡੀਆਂ ਸਵਾਲ ਸੀ, ਅੱਜ ਦੀਆਂ ਖਬਰਾਂ ਸੀ, ਉਹਨਾਂ ਤੇ ਚਰਚਾ ਕੀਤੀ। ਸੋ ਜਿੰਨੇ ਵੀ ਸੱਜਣ ਸਾਡੇ ਨਾਲ ਜੁੜੇ ਆ ਫੇਸਬੁੱਕ, YouTube ਤੇ, ਤੁਸੀਂ ਇਹਨਾਂ ਚਰਚਾਵਾਂ ਦੇ ਥੱਲੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਸਾਡੇ ਨਾਲ ਜੁੜੇ ਰਿਹਾ ਕਰੋ। Radio Punjab Today ਹਮੇਸ਼ਾ ਤੁਹਾਡੇ ਲਈ ਹੈ। ਸ਼ੁਕਰੀਆ ਜੀ।